ਉਰੇ ਤੁਸੀਂ I T I electrician ਦੀ ਕਰ ਰਹੇ ਹੋ, ਉਸ ਦੇ ਨਾਲ ਨਾਲ ਤੁਸੀਂ ਉਰੇ ਕੰਮ ਵੀ ਕਰ ਰਹੇ ਹੋ, ਕੀ ਫਾਇਦਾ ਲੱਗ ਰਿਹਾ ਉਰੇ?
ਹਾਂਜੀ ਹਾਂ।
ਕਿ ਇੱਕ ਸਾਲ ਹੋ ਗਿਆ ਤੁਹਾਨੂੰ ਹੂੰ
ਹਾਂਜੀ ਹੈਗਾ। ਹਾਂਜੀ ਹਾਂ, ਇੱਕ ਸਾਲ ਹੋ ਗਿਆ, ਫਾਇਦਾ ਹੈਗਾ ਜੀ ਉਰੇ, ਕੰਮ ਸਿੱਖ ਰਹੇ ਹਾਂ ਅਸੀਂ।
ਕੰਮ ਸਿੱਖ ਰਹੇ ਹੋ, ਜਿਵੇਂ ਐਂ ਲੱਗਦਾ ਕਿ ਹੋਰ ਕੰਪਨੀਆਂ ਤੱਕ ਅਪਰੋਚ ਹੋਵੇ?
ਹੂੰ। ਹੋਰ ਨਹੀਂ, ਮੈਂ ਉਰੀ ਆਇਆ ਜੀ।
ਹਾਲੇ ਤਾਂ ਉਰੇ ਹੀ ਆਏ ਹੋ, ਕੰਮ ਕਰਕੇ ਵਧੀਆ ਲੱਗ ਰਿਹਾ?
ਹਾਂਜੀ ਹਾਂ। ਹਾਂਜੀ ਹਾਂ, ਵਧੀਆ।
ਕਰਦੇ ਕੀ ਕਹਿੰਦੇ ਆ?
ਘਰਦੇ ਕਹਿੰਦੇ ਕੰਮ ਸਿੱਖੋ, ਵਧੀਆ ਉਰੇ।
ਹੂੰ ਉਰੇ ਜਿਵੇਂ ਖਾਣ ਪੀਣ ਨੂੰ, ਰਹਿਣ ਸਹਿਣ ਨੂੰ ਉਹ ਸਾਰਾ ਕੁਝ ਮੁਫਤ ਮਿਲਦਾ ਜਾਂ ਨਾਲ ਹੀ ਮਿਲਦਾ?
ਹੂੰ। ਹਾਂਜੀ ਹਾਂ। ਹਾਂਜੀ ਹਾਂ, ਨਾ ਨਾ, ਫ੍ਰੀ ਹੁੰਦਾ ਜੀ ਉਰੇ।
ਉਹ ਸਾਰਾ ਕੁਝ ਫ੍ਰੀ ਹੁੰਦਾ।
ਹਾਂਜੀ ਹਾਂ।
ਤੇ ਤੁਹਾਨੂੰ ਇੱਕ ਸਾਲ ਹੋ ਗਿਆ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦੀ ਡਿਊਟੀ ਹੁੰਦੀ ਹੈ ਉਰੇ?
ਹਾਂਜੀ। ਅੱਠ ਤੋਂ ਛੇ ਵਜੇ ਦੀ।
ਅੱਠ ਤੋਂ ਛੇ। ਕੋਈ ਛੁੱਟੀ?
ਹਾਂਜੀ ਹਾਂ। ਛੁੱਟੀ ਨਹੀਂ ਹੁੰਦੀ ਇੱਕ ਵੀ।
ਕੋਈ ਛੁੱਟੀ ਨਹੀਂ ਹੁੰਦੀ।
ਨਾ।
ਉੱਥੇ I T I ਵੀ ਜਾਂਦੇ ਹੋ ਜਾਂ ਜਦੋਂ ਉੱਥੇ ਪਹੁੰਚਦੇ ਹੋ ਜਾਂ ਕੋਈ ਕਿਤਾਬਾਂ ਪੜ੍ਹ ਰਹੇ ਹੋ, ਉਹਦੇ ਵਿੱਚ ਤੇ ਪ੍ਰੈਕਟੀਕਲ ਦੇ ਵਿੱਚ ਕਿੰਨਾ ਕੁ ਫਰਕ ਲੱਗਦਾ?
ਹਾਂਜੀ। ਸਰ, ਫਰਕ ਬਹੁਤ ਹੈ। ਕਿਤਾਬਾਂ ਦੇ ਵਿੱਚ ਤਾਂ ਬਸ ਲਿਖਿਆ ਹੋਈ ਹੈ ਜੀ, ਜਦ ਪ੍ਰੈਕਟੀਕਲ ਕਰਦੇ ਹਾਂ ਉਦੋਂ ਪਤਾ ਲੱਗਦਾ ਅਸਲ 'ਚ ਤਾਂ ਜੀ।
ਅਸਲ ਚੀਜ਼ ਤਾਂ ਉਦੋਂ ਹੀ ਪਤਾ ਲੱਗਦੀ ਆ।
ਹਾਂ ਹਾਂਜੀ।
ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਉਰੇ?
ਮੈਨੂੰ ਸਰ ਲਾਸਟ ਸੈਵਨ ਮੰਥ ਹੋਏ ਨੇ।
ਸੱਤ ਮਹੀਨੇ।
ਹਾਂਜੀ।
ਤੇ ਸੱਤ ਮਹੀਨੇ ਤੋਂ ਤੁਸੀਂ ਮਤਲਬ ਇਹ ਕੰਮ ਕਰ ਰਹੇ ਹੋ, ਇਕੱਲੀ ਵੈਲਡਿੰਗ ਦਾ ਕੰਮ ਕਰਦੇ ਹੋ ਜਾਂ ਕੁਝ ਹੋਰ ਵੀ?
ਨਹੀਂ ਸਰ, ਮੈਂ ਲੇਜ਼ਰ ਆਪਰੇਟਿੰਗ ਦਾ ਤੇ ਲੇਜ਼ਰ ਡਿਜ਼ਾਇਨਿੰਗ ਦਾ ਵੀ ਕੰਮ ਕਰ ਰਹੀ ਹਾਂ ਤੇ ਮੈਂ ਸਿਖਾ ਵੀ ਰਹੀ ਹਾਂ।
ਅੱਛਾ, ਤੁਸੀਂ ਸਿਖਾ ਵੀ ਰਹੇ ਹੋ।
ਹਾਂਜੀ।
ਤੁਸੀਂ ਸੱਤ ਮਹੀਨੇ ਚ ਸਿਖਾਉਣ ਵੀ ਲੱਗ ਗਏ।
ਹਾਂਜੀ, ਮੇਰੇ ਤਿੰਨ ਅਸਿਸਟੈਂਟਸ ਨੇ, ਮੈਂ ਉਹਨਾਂ ਨੂੰ ਕੰਮ ਸਿਖਾ ਰਹੀ ਹਾਂ ਤੇ ਨਾਲ ਨਾਲ ਮੈਂ ਸਿੱਖ ਵੀ ਰਹੀ ਹਾਂ।
ਅਰੇ ਵਾਹ, ਕੀ ਸਕੋਪ ਆ ਹੁਣ? ਜਿਵੇਂ ਹੁਣ ਤੁਸੀਂ ਲੇਜ਼ਰ ਦਾ ਵੀ ਕੰਮ ਕਰਦੇ ਹੋ, ਨਾਲ ਇਹ ਵੀ ਜਿਹੜਾ ਤੁਸੀਂ ਡਿਜ਼ਾਈਨਿੰਗ ਕਰਦੇ ਹੋ ਇਹਦਾ ਨਾਲ ਇਹ ਇਹ ਤੁਸੀਂ ਹੁਣ ਤੁਸੀਂ ਕੀ ਕਰ ਰਹੇ ਸੀਗੇ ਜਦੋਂ ਮੈਂ ਤੁਹਾਨੂੰ ਹੁਣ ਪੁੱਛਿਆ?
ਹੁਣ ਮੈਂ ਪੈਨਲ ਦੇ ਜਿਹੜੇ ਪੱਲੇ ਨੇ ਉਹ ਮੈਂ ਤਿਆਰ ਕਰਨੇ ਨੇ ਤੇ ਮੈਂ ਉਹਨਾਂ ਦਾ ਸਾਈਜ਼ ਲੈਣ ਆਈ ਹਾਂ, ਮਤਲਬ ਮੈਂ ਉਹਨਾਂ ਦੇ ਡਿਮੈਂਸ਼ਨ ਲਵਾਂਗੀ ਵੀ ਕਿੰਨੇ ਬਾਏ ਕਿੰਨੇ ਦਾ ਪੱਲਾ ਗਾ।
ਹੂੰ
ਤਾਂ ਉਹ ਤੋਂ ਬਾਅਦ ਮੈਂ ਉਹਦੀ ਜਾ ਕੇ ਡਿਜ਼ਾਇਨਿੰਗ ਕਰੂੰਗੀ ਤੇ ਉਹ ਤੋਂ ਬਾਅਦ ਮੈਂ ਉਹਦੀ ਲੇਜ਼ਰ ਤੇ ਕਟਿੰਗ ਕਰੂੰਗੀ।
ਉਹ ਇਹ ਸਾਰਾ ਕੰਮ ਤੁਸੀਂ ਹੀ ਕਰੋਗੇ ਤੋਂ ਜੇ ਤੁਹਾਡੇ ਅਸਿਸਟੈਂਟ ਮਿਲ ਕੇ?
ਹਾਂਜੀ, ਇਹ ਸਾਰਾ ਕੰਮ ਮੈਂ ਆਪ ਕਰੂੰਗੀ ਤੇ ਮੈਂ ਆਪਦੀ ਅਸਿਸਟੈਂਟ ਨੂੰ ਨਾਲ ਨਾਲ ਸਿਖਾ ਵੀ ਰਹੀ ਹਾਂ।
ਨਹੀਂ, ਘਰੇ ਗੱਲ ਕਰਨ ਵਾਸਤੇ ਫੈਸਿਲਿਟੀ ਹੈਗੀ ਹੈ, ਫੈਕਟਰੀ ਦਾ ਲੈਂਡਲਾਈਨ ਫੋਨ ਹੈ।
ਹੂੰ ਅੱਛਾ।
ਹਾਂ, ਉਹ ਸਾਰੇ ਬੱਚਿਆਂ ਨੂੰ ਦੋ ਲਾਈਨਾਂ ਫੋਨਾਂ ਦੀਆਂ ਦਿੱਤੀਆਂ ਹੋਈਆਂ ਨੇ, ਲਗਾਤਾਰ ਇਹ ਆਪਦੀ ਗੱਲ ਕਰ ਸਕਦੇ ਨੇ। ਉਹ ਹੈ ਵੀ ਹਲੇ ਜਿਹੜਾ ਉਹ ਠੁੰਗਾ ਮਾਰਨ ਦਾ ਨਜ਼ਾਰਾ ਤੇ ਉਹ ਨਹੀਂ ਆਉਂਦਾ।
ਹੂੰ ਉਹ ਨਹੀਂ ਆਉਂਦਾ, ਉਹ ਨਹੀਂ ਆਉਂਦਾ ਬਿਲਕੁਲ।
ਉਹ ਨਹੀਂ ਆਉਂਦਾ। ਹਾਂ, ਬਾਕੀ ਕੋਈ ਤੰਗੀ ਨਹੀਂ ਹੈ।
ਹੁਣ ਫੋਨ ਦਾ ਦੌਰ ਬਹੁਤ ਆ, ਫੋਨ ਚਲਾਉਣਾ, ਇਹ ਵੀਡੀਓ ਵੀ ਫੋਨ ਦੇ ਉੱਤੇ ਹੀ ਲੋਕੀ ਦੇਖ ਰਹੇ ਹੋਣਗੇ, ਕੋਈ ਤੁਹਾਡੇ ਵਰਗੇ ਨੌਜਵਾਨ ਮੁੰਡੇ ਵੀ ਵੇਖ ਰਹੇ ਹੋਣਗੇ।
ਹਾਂਜੀ ਹਾਂਜੀ।
ਤੁਹਾਡਾ ਨਹੀਂ ਫੋਨ ਫਾਨ ਚਲਾਉਣ ਨੂੰ ਜੀ ਕਰਦਾ?
ਹੁਣ ਨਹੀਂ ਕਰਦਾ, ਪਹਿਲਾਂ ਕਰਦਾ ਸੀਗਾ ਜੀ।
ਹੁਣ ਨਹੀਂ ਕਰਦਾ, ਹੁਣ ਨਹੀਂ ਕਰਦਾ, ਪਹਿਲਾਂ ਪਹਿਲਾਂ ਕਰਦਾ ਸੀ ਜੇ ਉਹਨਾਂ ਮੈਂ।
ਹੁਣ ਨਹੀਂ ਕਰਦਾ ਹੈਗਾ,
ਨਾ ਜੀ, ਹੁਣ ਤਾਂ ਜੀ ਉਤਰ ਗਿਆ ਜੀ, ਕੀ ਹੈ ਫੋਨ ਫਾਨ ਦਾ।
ਕੁਝ ਨਹੀਂ ਹੈਗਾ ਕਿ ਕੰਮ ਕਰੋ ਬਸ।
ਹੋਰ ਬਸ ਬਸ ਆਹੀ ਨੇ ਦੋ ਸਾਲ ਦੇ ਕੰਮ ਕੁਮ ਸਿੱਖ ਕੇ ਵਧੀਆ ਜੀ।
ਹਾਂ
ਫਿਰ ਬਾਅਦ ਚ ਫੋਨ ਚਲਾਉਣ ਦੀ ਆਏ ਆ, ਜਦੋਂ ਕੋਈ ਕੰਮ ਕੁਮ ਵਧੀਆ ਆਉਣ ਲੱਗ ਗਿਆ ਜੀ।
ਹਾਂ
ਹੁਣ ਤਾਂ ਆਹੀ ਟਾਈਮ ਹੈ ਫੋਨ ਦਾ, ਫੋਨ ਛੱਡਣ ਦਾ ਜੀ। ਜੇ ਛੱਡ ਤੇ ਜੇ ਵਧੀਆ ਰਹਾਂਗੇ ਜੀ, ਨਹੀਂ ਤੁਹਾਨੂੰ ਪਤਾ ਹੀ ਹੈ ਫਿਰ ਔਖੀ ਹੋਵਾਂਗੇ ਜੀ।
ਹੂੰ ਇਹ ਤਾਂ ਔਖਾ ਹੀ ਹੋ ਜਾਂਦਾ ਬੰਦਾ ਹਨਾ।
ਹਾਂ ਜੀ।
ਨੌ ਸਾਲ ਪਹਿਲਾਂ ਦੇ ਜਵਾਕ ਤੇ ਹੁਣ ਮੁੰਡਿਆਂ 'ਚ ਕਿੰਨਾ ਕੁ ਫਰਕ ਲੱਗਦਾ ਕਿ ਕਿੰਨੀ ਕੁ ਚਿਸਕ ਰਹਿੰਦੀ ਹੈ ਇਹਨਾਂ ਨੂੰ ਸਿੱਖਣ ਦੀ?
ਹਾਂ, ਹੁਣ ਇਹਨਾਂ ਦਾ ਫਰਕ ਆ ਜੀ। ਪਹਿਲਾਂ ਥੋੜ੍ਹਾ ਜਿਹਾ ਘੱਟ ਕਰਦੇ ਹੁੰਦੇ ਸੀ ਮੁੰਡੇ, ਹੁਣ ਜਦੋਂ ਅਸੀਂ ਆਪ ਗਾਹਾਂ ਦੀ ਗਾਹਾਂ ਦੱਸੀ ਜਾਂਦੇ ਹਾਂ, ਆਟੋਮੈਟਿਕ ਇਹਨਾਂ ਦਾ ਜੀ ਕਰਦਾ ਵੀ ਅਸੀਂ ਆਹ ਕਰੀਏ, ਆਹ ਕਰੀਏ ਕੰਮ।
ਕਿੰਨੀਆਂ ਕੁ ਗਲਤੀਆਂ ਕਰਦਾ ਆਹ ਮੁੰਡਾ?
ਗਲਤੀਆਂ ਕਰ ਲੈਂਦੇ ਨੇ ਵਿੱਚ ਜੀ ਮਾੜੇ, ਠੀਕ ਠਾਕ ਜੀ।
ਹਾਂ, ਫਿਰ ਕਿੰਨੀਆਂ ਕੁ ਝੜਕਾਂ ਖਾਂਦੇ ਨੇ?
ਨਹੀਂ, ਝਿੜਕਾਂ ਵੀ ਪੈਂਦੀਆਂ ਨੇ ਐਂ ਤਾਂ ਵੈਸੇ ਵੈਸੇ ਗੁੱਸਾ ਨਹੀਂ ਕਰਦੇ।
ਹਾਂ, ਗੁੱਸਾ ਨਹੀਂ ਕਰਦਾ।
ਨਾ ਜੀ।
ਖਾਣ ਪੀਣ ਨੂੰ ਕਿਵੇਂ ਆ ਉਰੇ?
ਬਹੁਤ ਵਧੀਆ ਜੀ।
ਮੈਂ ਮੈਂ ਸੱਚੀ ਸਹੀ ਸਹੀ ਦੱਸੋ, ਪਤਾ ਕੀ
ਵਧੀਆ ਜੀ। ਨਹੀਂ ਨਹੀਂ, ਸਹੀ ਗੱਲ ਹੈ ਜੀ।
ਸਹੀ ਆ, ਬਹੁਤ ਵਧੀਆ।
ਗੱਲ ਆ, ਇਹ ਵੀਡੀਓ ਵੇਖ ਕੇ ਨਾ ਤੁਹਾਡੇ ਵਰਗੇ ਨੌਜਵਾਨ ਮੁੰਡਿਆਂ ਨੇ ਦੇਖਣੀ ਆ, ਕੁੜੀਆਂ ਨੇ ਵੇਖਣੀ ਆ, ਉਹਨਾਂ ਨੇ ਵੀ ਫਿਰ ਪਹੁੰਚਣਾ ਆ। ਜੇ ਆਪਾਂ ਸਹੀ ਜਾਣਕਾਰੀ ਦੇਵਾਂਗੇ ਤਾਂ ਹੈ। ਕਿਵੇਂ ਖਾਣ ਪੀਣ ਨੂੰ ਉਰੇ,
ਖਾਣ ਪੀਣ ਨੂੰ ਵਧੀਆ ਜੀ।
ਰਹਿਣਾ ਸਹਿਣਾ
ਬਹੁਤ ਵਧੀਆ ਰਹਿਣਾ ਸਹਿਣਾ ਉੱਤੇ ਰੂਮ 'ਚ
ਵਧੀਆ ਜੀ।
ਪੂਰਾ ਵਧੀਆ ਸਟੇ ਆ?
ਉਰੇ ਉਰੇ ਹਾਂਜੀ, ਉਰੇ ਹਰ ਫੈਸਿਲਿਟੀ ਮਿਲਦੀ ਹੈ ਬੰਦੇ ਨੂੰ, ਬਸ ਅਗਲਾ ਫੋਨ ਨਹੀਂ ਛੱਡ ਕੇ ਜੀ।
ਬਹੁਤ, ਹਾਂਜੀ।
ਫੋਨ ਨੂੰ ਛੱਡ
ਹਾਂ, ਸਾ ਹਰ ਫੈਸਿਲਿਟੀ ਹੈ ਜੀ ਉਰੇ।
ਬਸ, ਜਿਹਨੇ ਫੋਨ ਕਹਿੰਦਾ, ਜਿਹਨੇ ਫੋਨ ਇਸਤੇਮਾਲ ਕਰਨਾ ਉਹ ਉਹ ਨਾ ਕੰਮ ਕਰ, ਉਹ ਨਹੀਂ ਉਰੇ ਕੰਮ ਕਰਦਾ ਹੁੰਦਾ,
ਹਾਂਜੀ ਹਾਂਜੀ, ਉਹ ਉਰੇ ਟਿਕ ਵੀ ਨਹੀਂ ਸਕਦਾ ਜੀ।
ਉਹ ਨਹੀਂ ਟਿਕ ਸਕਦਾ।
ਹਾਂਜੀ।
ਸਾਨੂੰ ਅਸਲ 'ਚ ਉਰੇ ਬੱਚੇ ਉਰੇ ਆਏ ਤੋਂ ਹੀ ਪਤਾ ਲੱਗਦਾ ਵੀ ਇਹਦਾ ਇੰਟਰਸਟ ਕਿੱਧਰ ਨੂੰ ਹੈ। ਬੱਚੇ ਨੂੰ ਉਰੇ ਆ ਕੇ ਸਮਝ ਆ ਜਾਂਦੇ ਵੀ ਇੱਥੇ ਇੰਨੇ ਤਰ੍ਹਾਂ ਦੇ ਕੰਮ ਨੇ, ਇਹਦੇ ਵਿੱਚੋਂ ਆਹ ਕੰਮ ਮੇਰੇ ਸਮਝ ਆਉਂਦਾ ਹੈਗਾ, ਠੀਕ ਹੈ, ਤੇ ਉਹਦੇ ਮੁਤਾਬਕ ਬੱਚਾ ਜਿਹੜਾ ਕੰਮ ਉਧਰ ਨੂੰ ਮੂਵ ਹੋ ਜਾਂਦਾ।
ਹੂੰ
ਸਾਨੂੰ ਵੀ ਪਤਾ ਲੱਗਦਾ ਵੀ ਇਹਦਾ ਇਹਦੇ 'ਚ ਇੰਟਰਸਟ ਹੈ, ਠੀਕ ਹੈ, ਫਿਰ ਬੱਚਾ ਉਹੀ ਕੰਮ ਸਿੱਖ ਲੈਂਦਾ, ਉਹ 'ਚ ਐਕਸਪਰਟ ਵੀ ਹੋ ਜਾਂਦਾ। ਜੇ ਧੱਕੇ ਨਾਲ ਕਿਸੇ ਪਾਸੇ ਅਸੀਂ ਬੱਚੇ ਨੂੰ ਕਹਿੰਦੇ ਵੀ ਤੈਨੂੰ ਵਾਇਰਿੰਗ ਵਾਲੇ ਪਾਸੇ ਉਹਦਾ ਇੰਟਰਸਟ ਨਹੀਂ ਹੈਗਾ, ਵੈਲਡਿੰਗ ਵਾਲੇ ਪਾਸੇ ਹੈ, ਜੇ ਉਹਨੂੰ ਅਸੀਂ ਲਾਈ ਜਾਵਾਂਗੇ ਵਾਇਰਿੰਗ ਵਾਲੇ ਪਾਸੇ ਤਾਂ ਉਹਦਾ ਟਾਈਮ ਹੀ ਖਰਾਬ ਹੁੰਦਾ ਤੇ ਮਨ ਟਾਈਮ ਹੀ ਖਰਾਬ ਹੁੰਦਾ ਤੇ ਉਹ ਸਿੱਖ ਨਹੀਂ ਪਾਉਂਦਾ ਤਰੀਕੇ ਨਾਲ।
ਉਹਦਾ ਟਾਈਮ ਹੀ ਖਰਾਬ ਹੁੰਦਾ,
ਥੋੜ੍ਹਾ ਥੋੜ੍ਹਾ ਸਮਾਂ ਹੈ ਜਿਹੜਾ ਉਹ ਸਾਰੇ ਕੰਮਾਂ ਦੇ ਵਿੱਚ ਲਾਉਣਾ ਚਾਹੀਦਾ, ਠੀਕ ਹੈ।
ਲਾਉਣਾ ਚਾਹੀਦਾ ਤਾਂ ਤੁਹਾਨੂੰ ਬੇਸ ਪਤਾ ਹੋਣਾ ਚਾਹੀਦਾ ਕਿ ਇਹ ਚੀਜ਼ ਕਿੱਥੋਂ ਸ਼ੁਰੂਆਤ ਹੁੰਦੀ ਹੈ।
ਬਿਲ ਬਿਲਕੁਲ ਉਹਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਲੇਜ਼ਰ 'ਤੇ ਇਹ ਕਿਵੇਂ ਕੱਟਿਆ ਜਾਂਦਾ ਹੈ ਜਾਂ ਬੈਂਡ ਕਿਵੇਂ ਹੁੰਦਾ ਹੈ, ਵੈਲਡਿੰਗ ਕਿਵੇਂ ਕਰਨੀ ਹੈਗੀ, ਠੀਕ ਹੈ, ਸਾਰਾ ਕੰਮ ਉਹਨੂੰ ਆਉਣਾ ਚਾਹੀਦਾ।
ਹੂੰ
ਇਹੀ ਅਸੀਂ ਬੱਚੇ ਨੂੰ ਚੈਨ ਬਣਾਈ ਹੋਈ ਹੈ ਸ਼ੁਰੂ ਤੋਂ ਹੀ।
ਬਿਲਕੁਲ
ਬੱਚਾ ਉੱਧਰੋਂ ਚੱਲਦਾ ਹੈਗਾ, ਫੈਬਰੀਕੇਸ਼ਨ ਦੇ ਵਿੱਚ ਆਉਂਦਾ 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 ਵਾਇਰਿੰਗ ਵਾਲੇ ਪਾਸੇ ਨੂੰ ਆ ਜਾਂਦਾ। ਮਤਲਬ ਇਸ ਹਾਂ ਸਾਰੇ ਕੰਮ ਉਹਦੇ ਹੱਥਾਂ ਵਿੱਚ ਦੀ ਨਿਕਲ ਜਾਂਦੇ ਨੇ ਔਰ ਬੱਚੇ ਦਾ ਇੰਟਰਸਟ ਵੀ ਪਤਾ ਲੱਗ ਜਾਂਦਾ ਵੀ ਕਿਹੜੇ ਕੰਮ 'ਚ ਹੈ।
ਚੱਲ ਜਾਂਦਾ ਔਰ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰੈਮ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਇਸ ਵਕਤ ਮੈਂ ਪਿੰਡ ਕੱਕੜਵਾਲ ਦੇ ਵਿੱਚ ਖੜਾ, ਧੂਰੀ ਦੇ ਬਿਲਕੁਲ ਲਾਗੇ ਪਿੰਡ ਆ ਇਹ, ਤੇ ਇਸ ਵਕਤ ਮੈਂ ਮਰਾਹਰ ਪਾਵਰ ਕੰਟਰੋਲ ਪ੍ਰਾਈਵੇਟ ਲਿਮਟਿਡ ਦੇ ਵਿੱਚ ਖੜਾ ਹਾਂ। ਅਕਸਰ ਨਾ ਕੀ ਹੁੰਦਾ ਹੈ ਕਿ ਆਪਾਂ ਹੁਣ ਜਿਵੇਂ ਫਰਵਰੀ ਮਾਰਚ ਦਾ, ਅਪ੍ਰੈਲ ਦਾ ਜਿਹੜਾ ਫਰਵਰੀ ਮਾਰਚ ਦਾ ਜਿਹੜਾ ਟਾਈਮ ਚੱਲ ਰਿਹਾ, ਪਲੱਸ ਟੂ ਕਰਨਗੇ। ਪਹਿਲਾਂ ਇੱਕ ਦੌਰ ਸੀ ਜਦੋਂ ਲੋਕ ਸੋਚਦੇ ਸੀ, ਬੱਚੇ ਸੋਚਦੇ ਸੀ, ਪੇਰੈਂਟਸ ਸੋਚਦੇ ਸੀ ਕਿ ਸਾਡਾ ਮੁੰਡਾ ਜਾਂ ਕੁੜੀ ਅਸੀਂ ਬਾਹਰ ਘੱਲ ਦਾਂਗੇ ਪਲੱਸ ਟੂ ਤੋਂ ਬਾਅਦ। ਹੁਣ ਜਿਵੇਂ ਵੀ ਗਾਈਡਲਾਈਨਸ ਆਈਆਂ ਨੇ, ਹਰੇਕ ਸੋਚ ਰਿਹਾ, ਹਰੇਕ ਮਾਂ-ਬਾਪ ਸੋਚ ਰਿਹਾ, ਹਰੇਕ ਬੱਚਾ ਸੋਚ ਰਿਹਾ ਕਿ ਅਸੀਂ ਕਿਸ ਲਾਈਨ ਵੱਲ ਜਾਈਏ, ਅਸੀਂ ਕਿਹੜਾ ਐਸਾ ਗੁਣ ਅਪਣਾਈਏ, ਕਿਹੜਾ ਹੱਥੀਂ ਐਸਾ ਗੁਣ ਅਪਣਾਈਏ ਕਿ ਜਿਸ ਨਾਲ ਸਾਡਾ ਭਵਿੱਖ ਜਿਹੜਾ ਆ ਉਹ ਸੁਰੱਖਿਅਤ ਹੋ ਸਕੇ, ਉਸ ਨੂੰ ਅਸੀਂ ਹੋਰ ਜ਼ਿਆਦਾ ਵਧੀਆ ਤੇ ਉਜਵਲ ਬਣਾ ਸਕੀਏ। ਸਾਰੀ ਗੱਲਬਾਤ ਵੀ ਕਰਾਂਗੇ। ਤੁਸੀਂ ਜੈ ਸਿੰਘ ਕੱਕੜਵਾਲ ਦਾ ਨਾਮ ਸੁਣਿਆ ਆ, ਅਸੀਂ ਅਕਸਰ ਉਹਨਾਂ ਦੀ ਇੰਟਰਵਿਊਜ਼ ਕਰਦੇ ਹਾਂ, ਵੱਖਰੇ ਵੱਖਰੇ ਟੌਪਿਕਸ ਦੇ ਉੱਤੇ ਉਹਨਾਂ ਨਾਲ ਗੱਲਾਂ ਬਾਤਾਂ ਵੀ ਹੁੰਦੀਆਂ ਰਹਿੰਦੀਆਂ ਨੇ। ਤੇ ਅੱਜ ਤੁਹਾਨੂੰ ਅਸੀਂ ਫੈਕਟਰੀ ਦਾ ਗੇੜਾ ਵੀ ਕਢਵਾਵਾਂਗੇ ਤੇ ਉਸ ਫੈਕਟਰੀ ਦੇ ਵਿੱਚ ਕੰਮ ਜਿਹੜੇ ਮੁੰਡੇ ਕਰ ਰਹੇ ਨੇ, ਜਿਹੜੇ ਮੁੰਡੇ ਕੰਮ ਨਾਲ ਨਾਲ ਕਰਕੇ ਵਧੀਆ ਹੋਰ ਫੈਕਟਰੀਆਂ ਦੇ ਵਿੱਚ, ਕੁੜੀਆਂ ਜਿਹੜੀਆਂ ਨੇ ਕੰਮ ਕਰਕੇ ਹੋਰ ਫੈਕਟਰੀਆਂ ਦੇ ਵਿੱਚ ਜਾ ਕੇ ਕੰਮ ਕਰਦੀਆਂ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਆਓ ਤੁਹਾਨੂੰ ਅੰਦਰ ਲੈ ਚੱਲਦੇ ਹਾਂ। ਅੰਦਰ ਤੁਸੀਂ ਦੇਖ ਸਕਦੇ ਹੋ ਕਿ ਕੰਮਕਾਰ ਜਿਹੜੇ ਨੇ ਉਹ ਹੋ ਰਹੇ ਨੇ, ਬਾਈ ਹੋਣੀ ਵੀ ਕੰਮ ਕਰ ਰਹੇ ਨੇ। ਆਪਾਂ ਉਰੇ ਜੈ ਸਿੰਘ ਜੀ ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਵਾਵਾਂਗੇ ਤੇ ਨਾਲ ਨਾਲ ਸਭ ਨਾਲ ਤੁਹਾਡੀ ਗੱਲਬਾਤ ਵੀ ਜਿਹੜੀ ਹੈ ਉਹ ਜ਼ਰੂਰ ਕਰਵਾਵਾਂਗੇ। ਨਵੇਂ ਨਵੇਂ ਮੁੰਡੇ ਹੀ ਨੇ, ਕੋਈ ਬਾਰ੍ਹਵੀਂ ਕਰਕੇ ਆਇਆ, ਕੋਈ ਕੋਈ ਆਪਣਾ ਡਿਪਲੋਮਾ ਕੰਪਲੀਟ ਕਰਕੇ ਆਇਆ, ਹਰੇਕ ਕੋਈ ਚਾਹੁੰਦਾ ਹੁੰਦਾ ਕਿ ਅਸੀਂ ਜਿਹੜਾ ਆ ਕੋਈ ਹੱਥੀਂ ਗੁਣ ਲੈ ਲਈਏ, ਹੱਥੀਂ ਗੁਣ ਲੈਣ ਤੋਂ ਬਾਅਦ ਜਿਹੜਾ ਕੰਮ ਕਾਰ ਅੱਗੇ ਵਧਾਈਏ। ਆਪਾਂ ਪਹਿਲਾਂ ਮੁੰਡਿਆਂ ਨਾਲ ਜਿਹੜੀ ਆ ਉਹ ਗੱਲਬਾਤ ਜ਼ਰੂਰ ਕਰਦੇ ਹਾਂ। ਤੁਹਾਨੂੰ ਜਾਂਦੇ ਜਾਂਦੇ ਜਿੱਥੇ ਜੈ ਸਿੰਘ ਜੀ ਆਪਾਂ ਜ਼ਰੂਰ ਲੱਭਾਂਗੇ ਕਿ ਕਿੱਧਰ ਚੱਲ ਰਹਿ ਗਏ, ਤਾਂ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਇਹ ਸਤਿ ਸ੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਸਰਬਜੀਤ ਸਿੰਘ ਜੀ।
ਕੀ ਕਿੰਨੀ ਉਮਰ ਹੈ ਤੁਹਾਡੀ?
ਮੇਰੀ ਵੀਹ ਸਾਲ ਜੀ।
ਕਿੰਨਾ ਟਾਈਮ ਹੋ ਗਿਆ ਉਰੇ ਕੰਮ ਕਰਦੇ ਨੂੰ?
ਸਾਲ।
ਸਾਲ ਹੋ ਗਿਆ।
ਹੂੰ।
ਬਾਈ ਕੀ ਕਰਕੇ ਆਇਆ, ਕੀ ਮਤਲਬ ਕੋਈ ਕੋਰਸ ਕੀਤਾ ਸੀਗਾ?
I I T I ਚੱਲਦੀ ਹੈ ਜੀ।
I T I ਕਰ ਰਹੇ ਹੋ ਤੁਸੀਂ?
ਹੂੰ।
ਕਿਸ ਚੀਜ਼ ਦੀ?
ਇਲੈਕਟ੍ਰੀਸ਼ਨ ਦੀ।
ਇਲੈਕਟ੍ਰੀਸ਼ੀਅਨ ਦੀ I T I ਕਰ ਰਹੇ ਹੋ।
ਹੂੰ।
ਆ ਦੋ ਮਿੰਟ ਦਓਗੇ ਮੈਨੂੰ? ਆ ਜਾਓ ਇੱਧਰ ਨੂੰ, ਆਪਾਂ ਥੋੜੀ ਜਿਹੀ ਗੱਲ ਕਰ ਲੈਂਦੇ ਹਾਂ।
ਹਾਂਜੀ, ਮੈਨੂੰ ਵੀ ਪਤਾ ਨਹੀਂ ਜੀ।
ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਨੇੜੇ ਤੋਂ ਦੂਰ ਦਿਖਾ, ਕੋਈ ਚੱਕਰ ਨਹੀਂ। ਬਾਈ ਉਰੇ ਤੁਸੀਂ I T I electrician ਦੀ ਕਰ ਰਹੇ ਹੋ, ਉਸਦੇ ਨਾਲ ਨਾਲ ਤੁਸੀਂ ਉਰੇ ਕੰਮ ਵੀ ਕਰ ਰਹੇ ਹੋ, ਕੀ ਫਾਇਦਾ ਲੱਗ ਰਿਹਾ ਉਰੇ?
ਹਾਂਜੀ ਹਾਂ।
ਕਿ ਇੱਕ ਸਾਲ ਹੋ ਗਿਆ ਤੁਹਾਨੂੰ
ਹਾਂਜੀ ਹੈਗਾ। ਹਾਂਜੀ ਹਾਂ, ਇੱਕ ਸਾਲ ਹੋ ਗਿਆ, ਫਾਇਦਾ ਹੈਗਾ ਜੀ ਉਰੇ, ਕੰਮ ਸਿੱਖ ਰਹੇ ਹਾਂ ਅਸੀਂ।
ਕੰਮ ਸਿੱਖ ਰਹੇ ਹੋ, ਜਿਵੇਂ ਐਂ ਲੱਗਦਾ ਕਿ ਹੋਰ ਕੰਪਨੀਆਂ ਤੱਕ ਅਪਰੋਚ ਹੋਵੇ?
ਹੂੰ। ਹੋਰ ਨਹੀਂ, ਮੈਂ ਉਰੀ ਆਇਆ ਜੀ।
ਹਾਲੇ ਤਾਂ ਉਰੇ ਹੀ ਆਏ ਹੋ, ਕੰਮ ਕਰਕੇ ਵਧੀਆ ਲੱਗ ਰਿਹਾ?
ਹਾਂਜੀ ਹਾਂ। ਹਾਂਜੀ ਹਾਂ, ਵਧੀਆ।
ਘਰਦੇ ਕੀ ਕਹਿੰਦੇ ਆ?
ਘਰਦੇ ਕਹਿੰਦੇ ਕੰਮ ਸਿੱਖੋ, ਵਧੀਆ ਉਰੇ।
ਹੂੰ ਉਰੇ ਜਿਵੇਂ ਖਾਣ ਪੀਣ ਨੂੰ, ਰਹਿਣ ਸਹਿਣ ਨੂੰ ਉਹ ਸਾਰਾ ਕੁਝ ਮੁਫਤ ਮਿਲਦਾ ਜਾਂ ਨਾਲ ਹੀ ਮਿਲਦਾ?
ਹੂੰ। ਹਾਂਜੀ ਹਾਂ। ਹਾਂਜੀ ਹਾਂ, ਨਾ ਨਾ, ਫ੍ਰੀ ਹੁੰਦਾ ਜੀ ਉਰੇ।
ਉਹ ਸਾਰਾ ਕੁਝ ਫ੍ਰੀ ਹੁੰਦਾ।
ਹਾਂਜੀ ਹਾਂ।
ਤੇ ਤੁਹਾਨੂੰ ਇੱਕ ਸਾਲ ਹੋ ਗਿਆ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦੀ ਡਿਊਟੀ ਹੁੰਦੀ ਹੈ ਉਰੇ?
ਹਾਂਜੀ। ਅੱਠ ਤੋਂ ਛੇ ਵਜੇ ਦੀ।
ਅੱਠ ਤੋਂ ਛੇ। ਕੋਈ ਛੁੱਟੀ?
ਹਾਂਜੀ ਹਾਂ। ਛੁੱਟੀ ਨਹੀਂ ਹੁੰਦੀ ਇੱਕ ਵੀ।
ਕੋਈ ਛੁੱਟੀ ਨਹੀਂ ਹੁੰਦੀ।
ਨਾ।
ਪਰ ਕੰਮ ਕੰਮ ਦੇ ਪ੍ਰਤੀ ਪੂਰਾ ਐ ਸਿਖਾਇਆ ਜਾਂਦਾ ਕਿ ਕਿਵੇਂ।
ਹਾਂਜੀ ਹਾਂ।
ਇਹ ਜਿਹੜਾ ਹੁਣ ਆਪਾਂ ਸਟਰਕਚਰ ਦੇਖ ਰਹੇ ਹਾਂ, ਇਹ ਕੀ ਚੀਜ਼ ਹੈ ਇਹ?
ਇਹ ਪੈਨਲ ਆ ਗਿਆ ਜੀ, ਮੋਟਰਾਂ ਮੋਟਰਾਂ ਚਲਾਉਣ ਹੈਗਾ ਜੀ।
ਹੂੰ ਅਰੇ ਵਾਹ, ਹੁਣ ਲੱਗ ਰਿਹਾ ਵਧੀਆ।
ਹਾਂਜੀ। ਹਾਂਜੀ ਹਾਂ, ਵਧੀਆ।
ਅਰੇ ਬਹੁਤ ਬਹੁਤ ਸੋਹਣਾ। ਜਿਵੇਂ ਆਪਾਂ ਹੋਰ ਜਿਹੜੇ ਮੁੰਡਿਆਂ ਨਾਲ ਤੇ ਕੁੜੀਆਂ ਨਾਲ ਵੀ ਤੁਹਾਡੀ ਜਿਹੜੀ ਹੈ ਗੱਲਬਾਤ ਜ਼ਰੂਰ ਕਰਵਾਵਾਂਗੇ। ਬਾਈ ਹੋਣੀ ਵੀ ਜਿਹੜੇ ਉਰੇ ਕੰਮ ਕਰ ਰਹੇ ਨੇ, ਤੁਸੀਂ ਇੱਧਰਲੀ ਸਾਈਡ ਤੋਂ ਵੀ ਜਿਹੜਾ ਆ ਉਹ ਵੇਖ ਸਕਦੇ ਹੋ। ਬਾਈ ਹੋਣੀ ਵੀ ਜਿਹੜੇ ਤਿੰਨ ਮੁੰਡੇ ਕੰਮ ਕਰ ਰਹੇ ਨੇ, ਆਪਾਂ ਇਹਨਾਂ ਨਾਲ ਵੀ ਜਿਹੜੀ ਆ ਗੱਲਬਾਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਜਗਵਿੰਦਰ ਸਿੰਘ ਸਰ।
ਕਿਹੜੀ ਜਗ੍ਹਾ ਤੋਂ ਹੋ ਤੁਸੀਂ?
ਸਰ ਮੈਂ ਲਹਿਰਾ ਗਾਗਾ ਜੀ।
ਲਹਿਰਾ ਗਾਗਾ ਤੋਂ।
ਹਾਂਜੀ।
ਬਾਈ ਤੁਹਾਡਾ ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਪ੍ਰਭਦੀਪ ਸਿੰਘ ਭਾਜੀ।
ਕਿਹੜੀ ਜਗ੍ਹਾ ਤੋਂ ਤੁਸੀਂ?
ਅੰਮ੍ਰਿਤਸਰ ਵਾਲੀ ਸਾਈਡ ਤੋਂ, ਜ਼ਿਲ੍ਹਾ ਗੁਰਦਾ ਹਾਂਜੀ ਹਾਂਜੀ।
ਅੰਮ੍ਰਿਤਸਰ ਸਾਹਿਬ ਤੋਂ ਹੋ ਤੁਸੀਂ। ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਉਰੇ?
ਸਰ ਮੈਨੂੰ ਜੀ ਦੋ ਕੁ ਮੰਥ ਹੋ ਗਏ ਜੀ ਉਰੇ।
ਤੁਹਾਨੂੰ
ਮੈਨੂੰ ਵੀ ਛੇ ਕੁ ਮਹੀਨੇ, ਛੇ ਕੁ ਮੰਥ, ਛੇ ਕੁ ਮੰਥ ਹੋ ਗਏ ਨੇ।
ਛੇ ਮਹੀਨੇ ਹੋ ਗਏ। ਤੇ ਬਾਈ ਤੁਸੀਂ ਵੀ ਆਇਓ, ਕੀ ਨਾਮ ਆ ਤੁਹਾਡਾ ਜੀ?
ਅਰਵਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਤੁਸੀਂ?
ਬਟਾਲੇ ਤੋਂ।
ਤੁਸੀਂ ਬਟਾਲੇ ਤੋਂ, ਅੰਮ੍ਰਿਤਸਰ ਦੇ ਜਮੀ ਲੱਗ ਗਏ ਹਨਾ।
ਹਾਂਜੀ। ਹਾਂਜੀ।
ਤੇ ਬਾਈ ਹੁਣ ਜਿਵੇਂ ਤੁਸੀਂ ਉਰੇ ਪਹੁੰਚੇ ਹੋ, ਕਿੰਨੀਆਂ ਕਿੰਨੀਆਂ ਉਮਰਾਂ ਨੇ ਤੁਹਾਡੀਆਂ?
ਸਰ ਮੈਨੂੰ ਚੌਵੀਵਾਂ ਸਾਲ ਹੈ ਜੀ।
ਤੁਹਾਨੂੰ ਚੌਵੀਆਂ। ਬਾਈ ਜੀ ਤੁਹਾਡਾ?
ਉੱਨੀ ਉੱਨੀ ਸਾਲ।
ਮੈਨੂੰ ਨੀ ਚੱਲ ਰਿਹਾ ਜੀ।
ਤੁਹਾਨੂੰ ਵੀ ਉੱਨੀਵਾਂ ਚੱਲ ਰਿਹਾ।
ਹਾਂਜੀ।
ਤੇ ਤੁਸੀਂ ਇੱਕ ਗੱਲ ਦੱਸੋ, ਕੀ ਪੜ੍ਹਾਈ ਕੀਤੀ ਜਾਂ ਤੁਸੀਂ ਕੋਈ ਪੜ੍ਹਾਈ ਕਰਦੇ ਹੋ ਨਾਲ ਨਾਲ?
ਹਾਂਜੀ। ਹਾਂਜੀ ਸਰ, ਮੇਰੀ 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 I T I ਕੀਤੀ ਹੋਈ ਹੈ ਜੀ।
ਕੀ ਪੜ੍ਹਾਈ ਕਰਦੇ ਹੋ? ਤੁਹਾਡੀ I T I ਕੀਤੀ ਹੋਈ ਆ?
ਹਾਂਜੀ।
ਕਿ ਕਿਸ ਚੀਜ਼ ਦੀ? ਇਲੈਕਟ੍ਰੀਸ਼ੀਅਨ ਦੀ।
ਇਲੈਕਟ੍ਰੀਸ਼ਨ ਦੀ ਜੀ।
ਤੇ ਤੁਹਾਡੀ ਬਾਈ ਜੀ?
ਅਸੀਂ ਕਰਨ ਡੇ ਜੇ।
ਤੁਸੀਂ ਕਰਨ ਜਾਣੇ?
ਹਾਂਜੀ।
ਤੁਸੀਂ ਜੀ?
ਸਾਡੀ ਵੀ ਚੱਲਦੀ ਪਈ ਹੈ ਭਾਜੀ।
ਚੱਲਦੀ।
ਤੁਹਾਡੀ ਵੀ ਚੱਲਦੀ ਪਈ, ਇਲੈਕਟ੍ਰੀਸ਼ੀਅਨ ਦੀ ਹੀ ਚੱਲ ਰਹੀ ਆ।
ਹਾਂਜੀ ਹਾਂਜੀ।
ਤੇ ਜਿਵੇਂ ਹੁਣ ਤੁਸੀਂ ਇਲੈ- ਉੱਥੇ I T I ਵੀ ਜਾਂਦੇ ਹੋ ਜਾਂ ਜਦੋਂ ਉੱਥੇ ਪਹੁੰਚਦੇ ਹੋ ਜਾਂ ਕੋਈ ਕਿਤਾਬਾਂ ਪੜ੍ਹ ਰਹੇ ਹੋ, ਉਹਦੇ ਵਿੱਚ ਤੇ ਪ੍ਰੈਕਟੀਕਲ ਦੇ ਵਿੱਚ ਕਿੰਨਾ ਕੁ ਫਰਕ ਲੱਗਦਾ?
ਹਾਂਜੀ ਹਾਂਜੀ। ਸਰ, ਫਰਕ ਬਹੁਤ ਹੈ। ਕਿਤਾਬਾਂ ਦੇ ਵਿੱਚ ਤਾਂ ਬਸ ਲਿਖਿਆ ਹੋਈ ਹੈ ਜੀ, ਜਦ ਪ੍ਰੈਕਟੀਕਲ ਕਰਦੇ ਹਾਂ ਉਦੋਂ ਪਤਾ ਲੱਗਦਾ ਅਸਲ 'ਚ ਤਾਂ ਜੀ।
ਅਸਲ ਚੀਜ਼ ਤਾਂ ਉਦੋਂ ਹੀ ਪਤਾ ਲੱਗਦੀ ਆ।
ਹਾਂ ਹਾਂਜੀ।
ਤੇ ਉਰੇ ਤੁਹਾਨੂੰ ਕਿਵੇਂ ਮਾਹੌਲ ਕਿਹੋ ਜਿਹਾ?
ਬਹੁਤ ਵਧੀਆ ਮਾਹੌਲ ਆ। ਕੰਮ ਕਾਰ ਵਧੀਆ ਵਾ, ਵਧੀਆ ਸਿਖਾਉਂਦੇ।
ਹਾਂ, ਵਧੀਆ ਸਿਖਾਉਂਦੇ ਆ।
ਹਾਂਜੀ।
ਹਾਂਜੀ ਹਾਂਜੀ।
ਤੇ ਉਰੇ ਫਿਰ ਜੇ ਜੇ ਮੰਨ ਲਓ ਕੋਈ ਗਲਤੀ ਬਲਤੀ ਹੋ ਜਾਂਦੀ ਆ, ਫਿਰ ਕਹਿੰਦੇ ਨੇ ਝਟਕਾ ਝੁਟਕਾ ਕਿੰਨੇ ਕੁ ਪੈਂਦੇ?
ਨਹੀਂ ਨਹੀਂ, ਉਹ ਫਿਰ ਗਲਤੀ ਸੁਧਾਰਨ ਨੂੰ ਆਖਦੇ ਜੇ।
ਅੱਛਾ,
ਉਰੇ ਆਪਣੇ ਸੀਨੀਅਰ ਹੁੰਦੇ ਨੇ ਜੀ ਉਰੇ,
ਹਾਂਜੀ, ਫਿਰ ਦੱਸਦੇ ਸੀਨੀਅਰ ਹੁੰਦੇ ਆ ਜਿਹੜੇ।
ਹਾਂ,
ਸੀਨੀਅਰ ਉਹਦੀਆਂ ਨੂੰ ਹੈਂਡਲ ਕਰ ਲੈਂਦੇ ਨੇ ਜੇ ਕੋਈ ਮਾੜੀ ਮੋਟੀ ਗਲਤੀ ਹੁੰਦੀ ਹੈ ਜੀ।
ਉਹ ਹੈਂਡਲ ਕਰ ਲੈਂਦੇ ਨੇ।
ਹਾਂਜੀ ਹਾਂਜੀ।
ਤੇ ਜਿਵੇਂ ਜ- ਘਰਦਿਆਂ ਨੇ ਕੀ ਕਹਿ ਕੇ ਘੱਲਿਆ ਸੀਗਾ ਕਿ ਜਾਓ ਤੁਸੀਂ ਉੱਥੇ, ਕੀ ਕੰਮ ਕਿਵੇਂ ਪਤਾ ਲੱਗਿਆ ਸੀ ਉਰੇ ਕਿ ਉਰੇ ਆਹ ਚੀਜ਼ ਸਿਖਾਈ ਜਾਂਦੀ ਹੈ?
ਵੀਡੀਓ ਵੇਖੀ ਸੀ।
ਹਾਂਜੀ।
ਵੀਡੀਓ।
ਵੀਡੀਓ ਵੇਖੀ ਸੀ?
ਹਾਂਜੀ।
ਹਾਂਜੀ।
ਕਿਹਦੀ, ਮੇਰੀ ਵੀਡੀਓ ਦੇਖੀ ਸੀ?
ਨਹੀਂ ਨਹੀਂ ਨਹੀਂ, ਵੱਡੇ ਸਰ ਦੀ।
ਨਹੀਂ ਨਹੀਂ, ਜੈ ਸਰ ਹੋਰਾਂ ਦੀ ਵੀਡੀਓ ਦੇ।
ਜੈ ਸਿੰਘ ਉਹਨਾਂ ਦੀ ਵੀਡੀਓ ਦੇਖੀ ਸੀਗੀ।
ਹਾਂਜੀ ਹਾਂਜੀ।
ਬਿਲਕੁਲ, ਮੈਂ ਕਲੋਜ਼ ਤੋਂ ਜ਼ਰੂਰ ਕਹੂੰਗਾ ਬਾਈ ਜੀ ਉਹਨਾਂ ਨੂੰ ਦਿਖਾਇਆ ਜਾਵੇ।
ਸਰ ਹੋਰਾਂ ਦੀ।
ਬਾਈ, ਇੱਕ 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 ਚੀਜ਼ ਮੈਨੂੰ ਜ਼ਰੂਰ ਦੱਸੋ ਕਿ ਹੁਣ ਜਿਵੇਂ ਤੁਸੀਂ ਉਰੇ ਕੰਮ ਕਰਦੇ ਹੋ, ਤੁਹਾਨੂੰ ਤੁਹਾਨੂੰ ਦੋ ਮਹੀਨੇ ਹੋਏ ਨੇ, ਤੁਹਾਨੂੰ ਛੇ ਮਹੀਨੇ ਹੋਏ ਨੇ, ਤੁਹਾਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ। ਹਾਂਜੀ
ਮੈਨੂੰ ਛੇ ਮਹੀਨੇ ਹੋ ਗਏ।
ਤੁਹਾਨੂੰ ਵੀ ਛੇ ਮਹੀਨੇ ਹੋ ਗਏ।
ਹਾਂਜੀ।
ਤੇ ਪਹਿਲਾਂ ਵਾਲੇ ਬਾਈ ਤੁਹਾਨੂੰ ਤੇ ਹੁਣ ਤੁਹਾਨੂੰ ਆਪਸ ਦੇ ਵਿੱਚ ਕਿੰਨਾ ਕੁ ਫਰਕ ਲੱਗਦਾ ਹੈਗਾ ਕੰਮਕਾਰ ਦੇ ਦੇਖਣ ਦੇ ਨਜ਼ਰੀਏ ਨੂੰ, ਆਪਣੀ ਜ਼ਿੰਦਗੀ ਦੇ ਵਿੱਚ, ਕਿ ਕਿ ਹੁਣ ਜਿਵੇਂ ਡਿਸੀਜ਼ਨ ਲੈਂਦੇ ਹੋ ਤੁਸੀਂ ਉਰੇ, ਤਾਰਾਂ ਨੂੰ ਸਹੀ ਤਰੀਕੇ ਨਾਲ ਲਾਉਂਦੇ ਹੋ, ਕੋਈ ਕੰਮ ਨੂੰ ਬੜੀ ਜ਼ਿੰਮੇਵਾਰੀ ਨਾਲ ਕਰਦੇ ਹੋ, ਪਤਾ ਹੁੰਦਾ ਕਿ ਸਵੇਰੇ ਅੱਠ ਵਜੇ ਜਾਣਾ ਏ, ਛੇ ਵਜੇ ਤੱਕ, ਉਹ ਇੱਕ ਡਿਸਪਲਿਨ ਜਿਹਾ ਆ ਜਾਂਦਾ, ਜ਼ਿੰਮੇਵਾਰੀ ਜੀ ਆ ਜਾਂਦੀ ਹੈ, ਲੱਗਦਾ ਆ ਦਿਲ ਖੁਸ਼ ਰਹਿੰਦਾ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ। ਪੂਰਾ ਜੀ।
ਹਾਂਜੀ, ਪੂਰਾ।
ਇਹ ਇੱਕ ਨਾ ਐਂ ਹੁੰਦਾ ਮਨ ਦੇ ਵਿੱਚ, ਫੋਨ ਦਾ ਦੌਰ ਬਹੁਤ ਆ, ਫੋਨ ਚਲਾਉਣਾ, ਇਹ ਵੀਡੀਓ ਵੀ ਫੋਨ ਦੇ ਉੱਤੇ ਹੀ ਲੋਕੀ ਦੇਖ ਰਹੇ ਹੋਣਗੇ, ਕੋਈ ਤੁਹਾਡੇ ਵਰਗੇ ਨੌਜਵਾਨ ਮੁੰਡੇ ਵੀ ਵੇਖ ਰਹੇ ਹੋਣਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਹਾਡਾ ਨਹੀਂ ਫੋਨ ਫਾਨ ਚਲਾਉਣ ਨੂੰ ਜੀ ਕਰਦਾ?
ਹਾਂ, ਹੁਣ ਨਹੀਂ ਕਰਦਾ, ਪਹਿਲਾਂ ਕਰਦਾ ਸੀਗਾ ਜੀ।
ਹੁਣ ਨਹੀਂ ਕਰਦਾ, ਹੁਣ ਨਹੀਂ ਕਰਦਾ, ਪਹਿਲਾਂ ਪਹਿਲਾਂ ਕਰਦਾ ਸੀ ਜਦੋਂ ਨਵੇਂ।
ਹੁਣ ਨਹੀਂ ਕਰਦਾ ਹੈਗਾ,
ਨਾ ਜੀ, ਹੁਣ ਤਾਂ ਜੀ ਉਤਰ ਗਿਆ ਜੀ, ਕੀ ਹੈ ਫੋਨ ਫਾਨ।
ਹਾਂਜੀ।
ਕੁਝ ਨਹੀਂ ਹੈਗਾ ਕਿ ਕੰਮ ਕਰੋ ਬਸ।
ਹੋਰ ਬਸ ਬਸ ਆਹੀ ਨੇ ਦੋ ਸਾਲ ਦੇ ਕੰਮ ਕੁਮ ਸਿੱਖ ਕੇ ਵਧੀਆ ਜੀ।
ਕੰਮ ਕਰ, ਹਾਂਜੀ।
ਹਾਂ
ਫਿਰ ਬਾਅਦ ਚ ਫੋਨ ਚਲਾਉਣ ਦੀ ਆਏ ਆ ਜਦੋਂ ਕੋਈ ਕੰਮ ਕੁਮ ਵਧੀਆ ਆਉਣ ਲੱਗ ਗਿਆ ਜੀ।
ਹਾਂ,
ਹੁਣ ਤਾਂ ਆਹੀ ਟਾਈਮ ਹੈ ਫੋਨ ਦਾ, ਫੋਨ ਛੱਡਣ ਦਾ ਜੀ। ਜੇ ਛੱਡ ਤੇ ਜੇ ਵਧੀਆ ਰਹਾਂਗੇ ਜੀ, ਨਹੀਂ ਤੁਹਾਨੂੰ ਪਤਾ ਹੀ ਹੈ ਫਿਰ ਔਖੀ ਹੋਵਾਂਗੇ ਜੀ।
ਹੂੰ, ਇਹ ਤਾਂ ਔਖਾ ਹੀ ਹੋ ਜਾਂਦਾ ਬੰਦਾ ਹਨਾ।
ਹਾਂ ਜੀ।
ਨਾਲ ਦੇ ਯਾਰ ਮਿੱਤਰ ਜਿਹੜੇ ਨਾਲ ਤੋਂ ਰਹੇ ਨੇ ਤੁਹਾਡੇ, ਉਹ ਉਹਨਾਂ ਨੂੰ ਵੀ ਫਿਰ ਕਹਿੰਦੇ ਹੋ ਕਿ ਯਾਰ ਤੁਸੀਂ ਕੰਮ ਕੁਮ ਕਰ ਲਿਆ ਕਰੋ ਵਧੀਆ?
ਹਾਂਜੀ ਹਾਂਜੀ। ਉਹ ਵੀ ਸਾਰੇ ਕਰਦੇ ਨੇ ਜੀ ਉਰੇ, ਕੋਈ ਹੀ ਖੜਦਾ ਉਹ ਤਾਂ ਜੀ।
ਹਾਂ,
ਸਾਰੇ ਕੰਮ ਕਾਰ ਕਰਦੇ ਤੁਹਾਨੂੰ ਨਜ਼ਰ ਆਉਣਗੇ ਜੀ, ਕੋਈ ਨਹੀਂ ਇਕੱਲਾ ਖੜਦਾ ਹੈਗਾ ਜੀ ਉਰੇ।
ਕੋਈ ਨਹੀਂ ਹੈ, ਸਾਰੇ ਕੰਮ ਕਰਦੇ ਨੇ।
ਹਾਂਜੀ ਹਾਂਜੀ। ਹਾਂਜੀ
ਸਵੇਰੇ ਅੱਠ ਵਜੇ ਆ ਜਾਂਦੇ ਹੋ ਫਿਰ? ਪੂਰੇ
ਹਾਂਜੀ, ਆ ਜਾਂਦੇ ਪਹਿਲਾਂ।
ਹਾਂਜੀ ਹਾਂਜੀ।
ਪੂਰੇ ਅੱਠ ਵਜੇ ਆ ਜਾਂਦੇ ਹੋ, ਛੇ ਵਜੇ ਤੱਕ
ਹਾਂਜੀ, ਪੂਰੇ ਛੇ ਵਜੇ ਤੱਕ।
ਪਹਿਲਾਂ ਹੀ ਆ ਜਾਂਦੇ ਆ ਜੀ।
ਪਹਿਲੇ ਆ ਜਾਂਦੇ ਆ।
ਪਹਿਲਾਂ ਹੀ ਆਏ, ਹਾਂਜੀ ਹਾਂਜੀ।
ਦਿਲ 'ਚ ਚਾਅ ਹੁੰਦਾ ਕਿ ਹਾਂ ਸਵੇਰੇ ਕੰਮ ਤੇ ਜਾਣਾ?
ਹਾਂਜੀ, ਅੱਠ ਵਜੇ।
ਹਾਂਜੀ ਹਾਂਜੀ ਭਾਜੀ।
ਮਾਪਿਆਂ ਨਾਲ ਕਿ ਕਿੰਨੀ ਕੁ ਵਾਰ ਮੁਲਾਕਾਤਾਂ ਹੁੰਦੀਆਂ ਨੇ ਤੁਹਾਡੀਆਂ ਫਿਰ?
ਸਹੀ ਸਰਗੇ ਨਾਲ ਲੈਂਦੇ ਦੋਵਾਂ ਤਿੰਨਾਂ ਮਹੀਨਿਆਂ ਮਗਰੋਂ ਛੁੱਟੀ ਲੈ ਜਾਈਦੀ ਆ, ਘਰੇ ਮਿਲ ਕੇ ਆ ਫੇਰ ਆ ਜਾਈਦਾ ਵਾ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਘਰੇ ਗਏ ਨੂੰ?
ਮੈਨੂੰ ਵੀ ਵੀਹ ਕੁ ਦਿਨ ਹੋ ਗਏ ਜੀ ਮੈਨੂੰ ਤਾਂ ਜੀ।
ਵੀਹ ਕੁ ਦਿਨ ਹੋਏ।
ਹਾਂਜੀ
ਤਾਂ ਚਲੋ ਗੇੜਾ ਗੂੜਾ ਵੱਜਦਾ ਰਹਿੰਦਾ ਘਰੇ, ਗੱਲ ਰੋਜ਼ ਹੋ ਜਾਂਦੀ ਆ।
ਹਾਂਜੀ। ਹਾਂਜੀ,
ਖਾਣ ਪੀਣ ਨੂੰ ਕਿਵੇਂ ਆ ਉਰੇ?
ਬਹੁਤ ਵਧੀਆ ਜੀ।
ਮੈਂ ਮੈਂ ਸੱਚੀ ਸਹੀ ਸਹੀ ਦੱਸੋ, ਪਤਾ
ਵਧੀਆ ਜੀ। ਨਹੀਂ ਨਹੀਂ, ਸਹੀ ਗੱਲ ਹੈ ਜੀ।
ਸਹੀ ਆ, ਬਹੁਤ ਵਧੀਆ।
ਕੀ ਗੱਲ ਆ, ਇਹ ਵੀਡੀਓ ਵੇਖ ਕੇ ਨਾ ਤੁਹਾਡੇ ਵਰਗੇ ਨੌਜਵਾਨ ਮੁੰਡਿਆਂ ਨੇ ਦੇਖਣੀ ਆ, ਕੁੜੀਆਂ ਨੇ ਵੇਖਣੀ ਆ, ਉਹਨਾਂ ਨੇ ਵੀ ਫਿਰ ਪਹੁੰਚਣਾ ਆ।
ਹਾਂਜੀ। ਹਾਂਜੀ।
ਜੇ ਆਪਾਂ ਸਹੀ ਜਾਣਕਾਰੀ ਦੇਵਾਂਗੇ ਤਾਂ ਹੈ। ਕਿਵੇਂ ਖਾਣ ਪੀਣ ਨੂੰ ਉਰੇ, ਰਹਿਣਾ ਸਹਿਣਾ
ਖਾਣ ਪੀਣ ਨੂੰ ਵਧੀਆ ਜੀ।
ਬਹੁਤ ਵਧੀਆ ਰਹਿਣਾ ਸਹਿਣਾ ਉੱਤੇ ਰੂਮ 'ਚ
ਵਧੀਆ ਜੀ।
ਪੂਰਾ ਵਧੀਆ ਸਟੇ ਆ?
ਉਰੇ ਉਰੇ ਹਾਂਜੀ, ਉਰੇ ਹਰ ਫੈਸਿਲਿਟੀ ਮਿਲਦੀ ਹੈ ਬੰਦੇ ਨੂੰ, ਬਸ ਅਗਲਾ ਫੋਨ ਨਹੀਂ ਛੱਡ ਕੇ ਜੀ।
ਬਹੁਤ, ਹਾਂਜੀ।
ਫੋਨ ਨੂੰ ਛੱਡ
ਹਾਂ, ਹਰ ਫੈਸਿਲਿਟੀ ਹੈ ਜੀ ਉਰੇ।
ਬਸ, ਜਿਹਨੇ ਫੋਨ ਕਹਿੰਦਾ, ਜਿਹਨੇ ਫੋਨ ਇਸਤੇਮਾਲ ਕਰਨਾ ਉਹ ਉਹ ਨਾ ਕੰਮ ਕਰ, ਉਹ ਨਹੀਂ ਉਰੇ ਕੰਮ ਕਰਦਾ ਹੁੰਦਾ,
ਹਾਂਜੀ ਹਾਂਜੀ, ਉਹ ਉਰੇ ਟਿਕ ਵੀ ਨਹੀਂ ਸਕਦਾ ਜੀ।
ਉਹ ਨਹੀਂ ਟਿਕ ਸਕਦਾ।
ਹਾਂਜੀ।
ਬਿਲਕੁਲ, ਆਪਾਂ ਤੁਹਾਨੂੰ ਬਹੁਤ ਬਹੁਤ ਧੰਨਵਾਦ, ਤੁਸੀਂ ਕਰੋ ਕੰਮ, ਕੋਈ ਨਹੀਂ। ਤੁਸੀਂ ਬਿਲਕੁਲ ਦੇਖ ਸਕਦੇ ਹੋ ਕਿ ਜਿਹੜੇ ਮੁੰਡੇ ਨੇ, ਨਵੇਂ ਨਵੇਂ ਮੁੰਡੇ ਨੇ ਯਾਰ, ਬਹੁਤ ਸੋਹਣਾ ਕੰਮ ਕਰ ਰਹੇ ਨੇ, ਤਰੀਕੇ ਨਾਲ ਕੰਮ ਕਰ ਰਹੇ ਨੇ। ਇਹ ਜਿਵੇਂ ਪੈਨਲ ਹੁੰਦਾ ਆ, ਉਹਦੇ ਉੱਤੇ ਕੰਮ ਕਰਦੇ ਨੇ ਤੇ ਆਪਾਂ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ, ਮੁੰਡੇ ਉਰੇ ਕੰਮਕਾਰ ਬਹੁਤ ਸੋਹਣਾ ਕਰ ਰਹੇ ਨੇ। ਤੁਸੀਂ ਇਹ ਜਿਹੜਾ ਕੰਮ ਦੇਖ ਸਕਦੇ ਹੋ ਔਰ ਇਹ ਇਦਾਂ ਆ ਕਿ ਕੱਲਾ ਇਲੈਕਟ੍ਰੀਸ਼ੀਅਨ ਦਾ ਨਹੀਂ, ਜੇ ਤੁਸੀਂ ਵੈਲਡਰ ਹੋ, ਵੈਲਡਿੰਗ ਦਾ ਕੰਮ ਕਰਦੇ ਹੋ, ਬਿਲਕੁਲ ਉਹ ਵੈਲਡਰ ਵਾਲਾ ਵੀ ਤੁਹਾਨੂੰ ਅਸੀਂ ਦਿਖਾ ਦਿੰਦੇ ਆ। ਉਹ ਸੈਕਸ਼ਨ ਬਹੁਤ ਅਲੱਗ ਬਣਿਆ ਹੋਇਆ ਤੇ ਉਹ ਸੈਕਸ਼ਨ ਦੇ ਵਿੱਚ ਜਿਹੜੀ ਵੈਲਡਿੰਗ ਦਾ ਕੰਮ ਆ, ਕਟਿੰਗ ਦਾ ਕੰਮ ਆ, ਪੀਸ ਨੂੰ ਕੱਟਣਾ, ਗਾਡਰਾਂ ਨੂੰ ਜੋੜਨਾ, ਉਹ ਸਾਰਾ ਕੰਮਕਾਰ ਵੀ ਜਿਹੜਾ ਆ ਉਹ ਵਿਖਾਇਆ ਜਾਂਦਾ। ਇੱਧਰਲੀ ਸਾਈਡ ਜਿਵੇਂ ਬਾਈ ਜੀ ਹੋਣੀ ਵੀ ਵੈਲਡਿੰਗ ਕਰ ਰਹੇ ਨੇ, ਉਧਰ ਮੁੰਡੇ ਜਿਹੜੇ ਨੇ ਉਹ ਨਵੇਂ ਨਵੇਂ ਹੀ ਨੇ, ਉਹ ਕੰਮ ਸਿੱਖ ਰਹੇ ਨੇ। ਆਪਾਂ ਉਹਨਾਂ ਨਾਲ ਵੀ ਜਿਹੜੀ ਆ ਗੱਲਬਾਤ ਕਰਾਂਗੇ, ਸੀਨੀਅਰ ਨਾਲ ਵੀ ਜਿਹੜੀ ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਔਰ ਇਹ ਅਸੀਂ ਤੁਹਾਨੂੰ ਦਿਖਾਉਂਦੇ ਆ। ਤੇ ਬਿਲਕੁਲ ਮੈਂ ਇੱਕ ਮਿੰਟ ਲੈ ਸਕਦਾ, ਇੱਕ ਮਿੰਟ ਆਪਾਂ ਗੱਲਬਾਤ ਕਰ ਸਕਦੇ ਹਾਂ? ਬਿਲਕੁਲ ਬਾਈ ਜੀ। ਹਾਂ ਹਾਂ, ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ,
ਲਵਪ੍ਰੀਤ ਸਿੰਘ।
ਕਿਹੜੀ ਜਗ੍ਹਾ ਤੋਂ?
ਮੈਂ ਪਲਾ ਪਾਸੋਂ।
ਅੱਛਾ, ਭਾਰਸੋਂ ਤੋਂ।
ਹਾਂ।
ਅੱਛਾ ਅੱਛਾ, ਤੇ ਬਾਈ ਉਰੇ ਤੁਸੀਂ ਮਤਲਬ ਕੀ ਕੰਮ ਕਰਦੇ ਆ? ਆਜੋ ਆਜੋ ਤੁਸੀਂ ਇੱਧਰ ਆਜੋ ਬਾਈ ਜੀ ਤੁਸੀਂ।
ਮੈਂ ਤੇ ਵੈਲਡਿੰਗ ਫੈਬਰੀਕੇਸ਼ਨ ਸਿੱਖ ਰਿਹਾ ਜੀ।
ਹਾਂਜੀ,
ਵੈਲਡਿੰਗ ਫੈਬਰੀਕੇਸ਼ਨ
ਤੁਸੀਂ ਵੈਲਡਿੰਗ ਦਾ ਕੰਮ ਸਿੱਖ ਰਹੇ ਹੋ, ਪੜ੍ਹਾਈ ਕੀ ਕੀਤੀ ਹੈ?
ਸਿੱਖ ਰਹੇ ਹਾਂ ਜੀ। ਪੜ੍ਹਾਈ ਪਲੱਸ ਟੂ।
ਪਲੱਸ ਟੂ ਕੀਤੀ ਹੈ।
ਹਾਂ।
ਪਲੱਸ ਟੂ ਤੋਂ ਬਾਅਦ ਤੁਸੀਂ ਉਰੇ ਉਰੇ ਕਿੰਨਾ ਟਾਈਮ ਹੋ ਗਿਆ?
ਉਰੇ ਮੈਨੂੰ ਛੇ ਸੱਤ ਮਹੀਨੇ ਹੋ ਗਏ।
ਛੇ ਸੱਤ ਮਹੀਨੇ ਹੋ।
ਹਾਂ।
ਤੇ ਲਵਪ੍ਰੀਤ, ਇੱਕ ਗੱਲ ਦੱਸੋ ਕਿ ਜਿਵੇਂ ਹੁਣ ਤੁਸੀਂ ਆਹ ਕੰਮ ਸਿੱਖ ਰਹੇ ਹੋ, ਇਹ ਇਹਦੇ ਨਾਲ ਤੁਹਾਨੂੰ ਫਾਇਦਾ ਲੱਗ ਰਿਹਾ?
ਹਾਂ ਜੀ। ਫਾਇਦਾ ਲੱਗ ਰਿਹਾ ਜੀ, ਵੈਲਡਿੰਗ ਸਿੱਖ ਰਹੇ ਹਾਂ ਅਤੇ ਉਸ ਤੋਂ ਬਾਅਦ ਇਲੈਕਟ੍ਰੀਸ਼ਨ ਦਾ ਵੀ ਕਰੂੰਗੇ, ਦੋ ਫੀਲਡਾਂ ਰੱਖਣੀਆਂ ਨੇ।
ਹੂੰ ਅੱਛਾ, ਦੋ ਫੀਲਡਾਂ ਨਾਲ ਚੱਲਣਾ ਆ ਤੁਸੀਂ, ਨਾਲ ਲੈ ਕੇ ਵੈਲਡਿੰਗ ਦਾ ਵੀ ਸਿੱਖ ਲੈਣਾ ਤੇ ਇਲੈਕਟ੍ਰੀਸ਼ੀਅਨ ਦਾ ਵੀ ਸਿੱਖ ਲੈਣਾ।
ਹਾਂ ਹਾਂ ਇਲੈਕਟ੍ਰੀਸ਼ਨ ਹਾਂ।
ਅਰੇ ਵਾਹ, ਇਹ ਵੀ ਬਹੁਤ ਸੋਹਣਾ ਜਿਹੜਾ ਡਿਸੀਜਨ ਲਿਆ ਆ ਤੁਸੀਂ। ਤੇ ਕਿੰਨੇ ਕੁ ਪੱਕੇ ਹੋ ਗਏ? ਲੱਗਦਾ ਕਿ
ਫਿਫਟੀ ਪਰਸੈਂਟ ਕਰ ਸਕਦੇ ਹਾਂ।
ਪੀਸ ਪੂਸ ਕੱਟ ਲੈਂਦੇ ਹੋ, ਸਹੀ ਨਾਪ ਕੇ ਕੱਟ ਲਿਆ, ਫਿਰ ਬਾਅਦ ਚ ਜੋੜ ਲਿਆ,
ਜੋੜਦੇ ਆ।
ਟਾਂਕਾ ਪੂਰਾ ਮੋਟਾ ਲਾ ਦੀਦਾ ਵਧੀਆ ਤਰੀਕੇ ਨਾਲ।
ਹਾਂ।
ਤੇ ਝਟਕਾ ਝੁੜਕਾ ਉਸਤਾਦ ਤੋਂ ਕਿੰਨੀਆਂ ਖਾਈਦੀਆਂ ਨੇ?
ਝਿੜਕਾਂ ਵੀ ਖਾਈ ਜਾਂਦੇ ਹਾਂ, ਪਰ ਗੁੱਸਾ ਨਹੀਂ ਕਰਦੇ ਕਦੇ।
ਖਾਈ ਜਾਂਦੇ ਆ, ਗੁੱਸਾ ਨਹੀਂ ਕਰਦਾ?
ਨਾ।
ਕਈ ਵਾਰ ਤਾਂ ਅਗਲਾ ਕਹਿੰਦਾ ਯਾਰ ਚੱਲ ਮੈਂ ਨਹੀਂ ਕਰਦਾ ਯਾਰ, ਮੈਂ ਚੱਲਿਆ, ਉਹ ਵਾਲਾ ਹਿਸਾਬ ਨਹੀਂ ਹੈਗਾ।
ਨਾ ਜੀ ਨਾ, ਨਾ ਜੀ ਨਾ, ਨਾ ਜੀ, ਉਹ ਹਿਸਾਬ ਨਹੀਂ।
ਫੋਨ ਨੂੰ ਲੈ ਕੇ ਕਹਿੰਦੇ ਬਹੁਤ ਗੱਲਾਂ ਨੇ ਕਿ ਫੋਨ ਸਟ੍ਰਿਕਨੈਸ ਬਹੁਤ ਹੈ।
ਫੋਨ ਇੱਕ ਪਾਸੇ ਦਾ ਹੀ ਵਧੀਆ ਵੀ, ਇੱਕ ਪਾਸੇ ਵੀ ਔਖਾ ਵੀ ਹੁੰਦਾ ਕਈ ਵਾਰ।
ਅੱਛਾ, ਔਖਾ ਕਿਵੇਂ ਹੁੰਦਾ, ਵਧੀਆ ਕਿਵੇਂ ਹੁੰਦਾ?
ਹਾਂ ਜੀ। ਵਧੀਆ ਤਾਂ ਐਂ ਵੀ ਵਿੱਚ ਹੁਣ ਕਹਿੰਦੇ ਨੇ ਵੀ ਫੋਨ ਚਲਾਉਣਾ ਗਲਤ ਹੁੰਦਾ, ਵੀ ਜ਼ਿਆਦਾ ਫੋਨ ਚਲਾਉਣਾ ਨਹੀਂ ਹੁੰਦਾ, ਤਾਂ ਕਰਕੇ ਵੀ ਵਧੀਆ ਲੱਤ ਘੱਟ ਜਾਂਦੀ ਆ ਫੋਨ ਤੋਂ। ਵੀ ਔਖਾ ਤਾਂ ਹੁੰਦਾ ਵੀ ਕਈ ਵਾਰ ਘਰੇ ਗੱਲਬਾਤ ਕਰਨੀ ਹੁੰਦੀ ਆ, ਊਂ ਤਾਂ ਕਰ ਲੈਂਦੇ ਆ, ਵੀ ਜਿਵੇਂ ਆਪਾਂ ਹੁਣ ਚਲਾਉਣਾ ਹੁੰਦਾ ਤਾਂ ਵੀ ਔਖਾ ਹੁੰਦਾ। ਪਹਿਲਾਂ ਪਹਿਲਾਂ ਔਖਾ ਲੱਗਿਆ ਸੀਗਾ, ਹੁਣ ਇੰਨਾ ਔਖਾ ਨਹੀਂ ਲੱਗਦਾ ਜੀ।
ਅੱਛਾ, ਹੁਣ ਨਹੀਂ ਹੈ।
ਨਾ।
ਬਿਲਕੁਲ। ਇਧਰਲੀ ਸਾਈਡ ਬਾਈ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਜਸਵੀਰ ਸਿੰਘ ਹੈ ਜੀ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਹੋ ਗਏ ਅੱਠ ਨੌ ਸਾਲ ਹੋ ਗਏ ਜੀ।
ਅੱਠ ਨੌ ਸਾਲ ਹੋ ਗਏ, ਫੇਰ ਤਾਂ ਸੀਨੀਅਰ ਹੀ ਹੋ ਗਏ।
ਹਾਂਜੀ ਹਾਂਜੀ।
ਇਹ ਜਿਵੇਂ ਆਹ ਬਾਈ ਆਉਂਦੇ ਨੇ, ਇੱਧਰ ਨੂੰ ਆਜੋ। ਇਹ ਬਾਈ ਜਿਵੇਂ ਆਉਂਦੇ ਨੇ, ਇਹ ਜਿਵੇਂ ਨਾ ਇੱਕ ਗੱਲ ਰਹਿੰਦੀ ਹੈ ਕਿ ਨਵਾਂ ਮੁੰਡਾ ਪਹਿਲਾਂ ਪਹਿਲਾਂ ਸਿੱਖਣ ਨੂੰ ਥੋੜ੍ਹਾ ਜਿਹਾ ਹਿਚਕਦਾ ਹੈ। ਹੁਣ ਤੁਸੀਂ ਅੱਠ ਨੌ ਸਾਲਾਂ ਦੇ ਵਿੱਚ ਕਿੰਨੇ ਮੁੰਡੇ ਆਏ ਹੋਣਗੇ, ਕਿੰਨੇ ਹੀ ਚਲੇ ਗਏ।
ਹਾਂਜੀ ਹਾਂਜੀ। ਬਹੁਤ ਬਹੁਤ ਫਰਕ ਹੈ। ਹਾਂਜੀ ਹਾਂਜੀ।
ਉਹ ਨੌ ਸਾਲ ਪਹਿਲਾਂ ਦੇ ਜਵਾਕ ਤੇ ਹੁਣ ਮੁੰਡਿਆਂ 'ਚ ਕਿੰਨਾ ਕੁ ਫਰਕ ਲੱਗਦਾ ਕਿ ਕਿੰਨੀ ਕੁ ਚਿਸਕ ਰਹਿੰਦੀ ਹੈ ਇਹਨਾਂ ਨੂੰ ਸਿੱਖਣ ਦੀ?
ਹਾਂ, ਹੁਣ ਇਹਨਾਂ ਦਾ ਫਰਕ ਆ ਜੀ। ਪਹਿਲਾਂ ਥੋੜ੍ਹਾ ਜਿਹਾ ਘੱਟ ਕਰਦੇ ਹੁੰਦੇ ਸੀ ਮੁੰਡੇ, ਹੁਣ ਜਦੋਂ ਅਸੀਂ ਆਪ ਗਾਹਾਂ ਦੀ ਗਾਹਾਂ ਦੱਸੀ ਜਾਂਦੇ ਗੇ, ਆਟੋਮੈਟਿਕ ਇਹਨਾਂ ਦਾ ਜੀ ਕਰਦਾ ਵੀ ਅਸੀਂ ਆਹ ਕਰੀਏ, ਆਹ ਕਰੀਏ ਕੰਮ।
ਕਿੰਨੀਆਂ ਕੁ ਗਲਤੀਆਂ ਕਰਦਾ ਆਹ ਮੁੰਡਾ?
ਗਲਤੀਆਂ ਕਰ ਲੈਂਦੇ ਨੇ ਵਿੱਚ ਜੀ ਮਾੜੇ, ਠੀਕ ਠਾਕ ਜੀ।
ਹਾਂ, ਮੈਂ ਕਿੰਨੀਆਂ ਕੁ ਝੜਕਾਂ ਖਾਂਦੇ ਨੇ?
ਨਹੀਂ, ਝਿੜਕਾਂ ਵੀ ਪੈਂਦੀਆਂ ਨੇ ਐਂ ਤਾਂ ਵੈਸੇ ਵੈਸੇ ਗੁੱਸਾ ਨਹੀਂ ਕਰਦੇ।
ਹਾਂ, ਗੁੱਸਾ ਨਹੀਂ ਕਰਦਾ।
ਨਾ ਜੀ, ਮੰਨ ਲੈਂਦੇ ਨੇ ਗਲਤੀ ਨੂੰ, ਗਾਹਾਂ ਸਹੀ ਕਰਨ ਦੀ ਕੋਸ਼ਿਸ਼ ਕਰਦੇ ਨੇਗੇ। ਜੇ ਕੋਈ ਗਲਤੀ ਕਰ ਲੈਂਦੇ ਨੇ ਤਾਂ ਉਹਨੂੰ ਸਹੀ ਕਰ ਦਿੰਦੇ ਨੇ ਆਪਦੇ ਆਪ।
ਹੂੰ, ਯਾਨੀ ਇੱਕ ਚੰਗੇ ਉਸਤਾਦ ਦਾ ਗੁਣ ਤਾਂ ਇਹੀ ਹੁੰਦਾ ਹੈ ਕਿ ਹਾਂ ਕਿ ਗਲਤੀ ਨੂੰ ਸੁਧਾਰਿਆ ਜਾਵੇ, ਨਾ ਕਿ ਉਸ ਗੱਲ ਦੇ ਉੱਤੇ ਬਾਰ-ਬਾਰ ਪੈਂਚ ਕੀਤਾ ਜਾਵੇ, ਹਨਾ?
ਹਾਂਜੀ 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 ਹਾਂਜੀ। ਹਾਂਜੀ। ਨਾ ਨਾ ਜੀ, ਇਹੋ ਜਿਹੀ ਗੱਲ ਨਹੀਂ। ਹਾਂਜੀ, ਬਿਲਕੁਲ ਸਹੀ ਗੱਲ।
ਬਿਲਕੁਲ। ਬਾਈ ਬਾਈ ਕੀ ਨਾਮ ਹੈ ਤੁਹਾਡਾ? ਕੀ ਨਾਮ?
ਦੀਪਕ ਚੌਧਰੀ ਵੀਰੇ।
ਤੁਸੀਂ ਕਿਹੜੀ ਜਗ੍ਹਾ ਤੋਂ ਬਾਈ ਜੀ?
ਊਂ ਮੈਂ ਬਿਹਾਰ ਤੋਂ ਆ ਵੀਰੇ, ਰਿਹਾਇਸ਼ ਇਸੇ ਪਿੰਡ 'ਚ ਆ।
ਇਸੇ ਪਿੰਡ ਦੇ ਵਿੱਚ।
ਹਾਂਜੀ।
ਕਿੰਨੇ ਸਾਲ ਹੋ ਗਏ ਹੋਰੇ, ਕਿੰਨਾ ਟਾਈਮ ਹੋ ਗਿਆ?
ਇੱਥੇ ਹੀ ਚਾਰ ਸਾਲ ਹੋ ਗਏ ਜੀ।
ਚਾਰ ਸਾਲ ਤਾਂ ਨੌ ਹੀ ਹੋ ਰਹੇ ਹੋ ਗਏ।
ਹਾਂਜੀ ਹਾਂਜੀ।
ਕਿ ਤੇ ਕੀ ਪੜ੍ਹਾਈ ਕੀਤੀ ਹੋਈ ਆ ਤੁਸੀਂ?
ਪਲੱਸ ਟੂ ਕੀਤੀ ਹੋਈ ਆ ਵੀਰੇ ਅਤੇ ਵੈਲਡਿੰਗ ਦੀ I T I.
Welding the I T I.
ਹਾਂਜੀ।
ਇਹ ਜਿਵੇਂ ਹੁਣ ਆਹ ਮੁੰਡਾ, ਜੇ ਆਪਾਂ ਜੇ ਮੰਨ ਲਓ ਇਹ ਮੁੰਡਾ ਹੋ ਗਿਆ ਤੇ ਜਿੰਨੇ ਜੇ ਕੋਈ ਮੁੰਡਾ ਦਰਸ਼ਕ ਦੇਖ ਰਿਹਾ, ਇਹ ਮੁੰਡਾ ਇਲੈਕਟ੍ਰੀਸ਼ੀਅਨ ਤੇ ਵੈਲਡਿੰਗ ਦੀ ਦੋ ਫੀਲਡ ਇਕੱਠੇ ਲੈ ਕੇ ਚੱਲ ਰਿਹਾ, ਕੀ ਸਕੋਪ ਰਹਿੰਦਾ ਜਾਂ ਕੀ ਫਾਇਦਾ ਰਹਿੰਦਾ?
ਫਾਇਦਾ ਤਾਂ ਇਹੀ ਹੈ ਜੀ ਵੀ ਕਿਤੇ ਵੀ ਜੋਬ ਛੇਤੀ ਮਿਲੂਗੀ ਜੇ ਦੋ ਕੰਮ ਜਾਣਦਾ ਬੰਦਾ ਹੈ।
ਹੂੰ,
ਮੰਨ ਲਓ ਕਿਸੇ ਵੀ ਫੈਕਟਰੀ ਵਿੱਚ ਕੰਮ ਲੱਗੂਗਾ ਤਾਂ ਵੈਲਡਿੰਗ ਦਾ ਕੰਮ ਵੀ ਕਰ ਸਕਦਾ ਉੱਥੇ ਅਤੇ ਇਲੈਕਟ੍ਰੀਸ਼ਨ ਦਾ ਵੀ ਕਰ ਸਕਦਾ, ਭੱਜ ਕੇ ਰੱਖਣਗੇ।
ਦੋਨੇ ਚੀਜ਼ਾਂ ਜਿਹੜੀਆਂ ਕਰ ਸਕਦਾ, ਚਾਹੇ ਚਾਹੇ ਜਿਹੜੀ ਉਹ ਰਿਕੁਆਇਰਮੈਂਟ ਆ ਉਹ ਵੈਲਡਰ ਦੀ ਨਿਕਲੇ, ਚਾਹੇ ਰਿਕੁਆਇਰਮੈਂਟ ਇਲੈਕਟ੍ਰੀਸ਼ੀਅਨ ਦੀ ਨਿਕਲੇ, ਦੋਨੇ ਚੀਜ਼ਾਂ ਦੇ ਵਿੱਚ ਹੱਥ ਪਕੜੋ।
ਹਾਂਜੀ ਹਾਂਜੀ। ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂਜੀ। ਦੋਨੇ। ਹਾਂਜੀ ਹਾਂਜੀ।
ਬਾਈ ਫਿਰ ਕਰੋਗੇ ਡਟ ਕੇ ਮਿਹਨਤ ਹੈ, ਪਰਵਾਹ ਨਹੀਂ ਕਰਨੀ।
ਹਾਂ ਜੀ ਹਾਂ। ਜਮਾਂ ਜੀ।
ਪਰਿਵਾਰ 'ਚ ਕੌਣ ਕੌਣ?
ਪਰਿਵਾਰ 'ਚ ਸਾਰੇ ਨੇਗੇ, ਮਾਤਾ ਪਿਤਾ, ਭੈਣ ਹੈ ਜੀ, ਦਾਦਾ ਦਾਦੀ।
ਫਾਦਰ ਸਾਹਿਬ ਕੀ ਕੰਮ ਕਰਦੇ?
ਉਹ ਵੀ ਟੇਲਰ ਨੇਗੇ, ਟੇਲਰ ਨੇਗੇ ਉਹ।
ਹਾਂਜੀ, ਟੇਲਰ ਨੇ ਉਹ, ਤੇ ਤੁਸੀਂ ਇਲੈਕਟ੍ਰੀਸ਼ੀਅਨ ਤੇ ਬਿਲਡਰ ਦੇ ਵਿੱਚੋਂ।
ਹਾਂ ਜੀ।
ਉਹ ਕੱਪੜਿਆਂ ਨਾਲ ਯੁੱਧ ਕਰਦੇ ਨੇ, ਤੁਸੀਂ ਲੋਹੇ ਨਾਲ ਘੁਲਦੇ ਹੋ।
ਲੋਹੇ ਨਾਲ ਕਰਦੇ ਜੀ।
ਅਰੇ ਵਾਹ, ਮੈਂ ਪੂਰਾ ਮਾਣ ਦਿਖਾਣਾ ਆਉਣ ਵਾਲੇ ਟਾਈਮ 'ਚ, ਪੂਰਾ ਮਾਣ ਕਰਾਉਣਾ ਪਰਿਵਾਰ ਦਾ।
ਹਾਂ ਜੀ। ਹਾਂ ਜੀ ਹਾਂ।
ਅਰੇ ਵਾਹ, ਬਹੁਤ ਸੋਹਣਾ। ਅਸੀਂ ਵੀ ਇਹੀ ਕਹਿੰਦੇ good luck bro, all the best ਆ। ਬਹੁਤ ਬਹੁਤ ਧੰਨਵਾਦ ਸਰ, ਸ਼ੁਕਰੀਆ ਸਰ। ਤਾਂ ਅੰਦਰ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ। ਹੁਣ ਇਹ ਸੈਕਸ਼ਨ ਉਹ ਹੋ ਗਿਆ ਜਿੱਥੇ ਵੈਲਡਿੰਗ ਕੀਤੀ ਜਾਂਦੀ ਆ, ਵੈਲਡਰ ਸਿੱਖਦੇ ਨੇ। ਇਦਾਂ ਨਹੀਂ ਹੈਗਾ ਕਿ ਇਕੱਲੇ ਮੁੰਡੇ ਹੀ ਵੈਲਡਿੰਗ ਕਰਦੇ ਨੇ, ਕੁੜੀਆਂ ਵੀ ਜਿਹੜੀਆਂ ਨੇ ਉਹ ਵੈਲਡਿੰਗ ਦਾ ਕੰਮ ਕਰਦੀਆਂ ਨੇ ਨਾਲ ਨਾਲ। ਇਹ ਆਪਾਂ ਉਹਨਾਂ ਨਾਲ ਵੀ ਜਿਹੜੀ ਇਹ ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਮੈਮ, ਕੀ ਨਾਮ ਹੈ ਤੁਹਾਡਾ?
ਬਹੁਤ ਉੱਚੇ ਖੜੇ ਹੋ। ਓਕੇ, ਆ ਜਾਓ, ਥੋੜਾ ਦੋ ਮਿੰਟ ਦੋ ਸਕਦੇ ਹੋ ਮੈਨੂੰ? ਬਿਲਕੁਲ। ਹਾਂਜੀ, ਕੀ ਨਾਮ ਹੈ ਤੁਹਾਡਾ?
ਜਸਲੀਨ ਸਰ।
ਮੈਮ, ਕਿਹੜੀ ਜਗ੍ਹਾ ਤੋਂ ਤੁਸੀਂ?
ਮੈਂ ਸ਼੍ਰੀ ਮੁਕਤਸਰ ਸਾਹਿਬ ਦੇ ਕੋਲ ਮੇਰਾ ਪਿੰਡ ਹੈ ਲੰਬੀ ਢਾਬ, ਮੈਂ ਉੱਥੋਂ।
ਓਕੇ, ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਉਰੇ?
ਮੈਨੂੰ ਸਰ ਲਾਸਟ ਸੈਵਨ ਮੰਥ ਹੋਏ ਨੇ।
ਸੱਤ ਮਹੀਨੇ।
ਹਾਂਜੀ।
ਤੇ ਸੱਤ ਮਹੀਨੇ ਤੋਂ ਤੁਸੀਂ ਮਤਲਬ ਇਹ ਕੰਮ ਕਰ ਰਹੇ ਹੋ, ਕੱਲੀ ਵੈਲਡਿੰਗ ਦਾ ਕੰਮ ਕਰਦੇ ਹੋ ਜਾਂ ਕੁਝ ਹੋਰ ਵੀ?
ਨਹੀਂ ਸਰ, ਮੈਂ ਲੇਜ਼ਰ ਆਪਰੇਟਿੰਗ ਦਾ ਤੇ ਲੇਜ਼ਰ ਡਿਜ਼ਾਈਨਿੰਗ ਦਾ ਵੀ ਕੰਮ ਕਰ ਰਹੀ ਹਾਂ ਤੇ ਮੈਂ ਸਿਖਾ ਵੀ ਰਹੀ ਹਾਂ।
ਅੱਛਾ, ਤੁਸੀਂ ਸਿਖਾ ਵੀ ਰਹੇ ਹੋ।
ਹਾਂਜੀ।
ਤੁਸੀਂ ਸੱਤ ਮਹੀਨੇ ਚ ਸਿਖਾਉਣ ਵੀ ਲੱਗ ਗਏ?
ਹਾਂਜੀ, ਮੇਰੀਆਂ ਤਿੰਨ ਅਸਿਸਟੈਂਟਸ ਨੇ, ਮੈਂ ਉਹਨਾਂ ਨੂੰ ਕੰਮ ਸਿਖਾ ਰਹੀ ਹਾਂ ਤੇ ਨਾਲ ਨਾਲ ਮੈਂ ਸਿੱਖ ਵੀ ਰਹੀ ਹਾਂ।
ਅਰੇ ਵਾਹ, ਕੀ ਸਕੋਪ ਆ ਹੁਣ, ਜਿਵੇਂ ਹੁਣ ਤੁਸੀਂ ਲੇਜ਼ਰ ਦਾ ਵੀ ਕੰਮ ਕਰਦੇ ਹੋ, ਨਾਲ ਇਹ ਵੀ ਇਹਦਾ ਜਿਹੜਾ ਤੁਸੀਂ ਡਿਜ਼ਾਈਨਿੰਗ ਕਰਦੇ ਹੋ ਇਹਦਾ ਨਾਲ ਇਹ ਇਹ ਤੁਸੀਂ ਹੁਣ ਤੁਸੀਂ ਕੀ ਕਰ ਰਹੇ ਸੀਗੇ ਜਦੋਂ ਮੈਂ ਤੁਹਾਨੂੰ ਹੁਣ ਪੁੱਛਿਆ?
ਹੁਣ ਮੈਂ ਪੈਨਲ ਦੇ ਜਿਹੜੇ ਪੱਲੇ ਨੇ ਉਹ ਮੈਂ ਤਿਆਰ ਕਰਨੇ ਨੇ ਤੇ ਮੈਂ ਉਹਨਾਂ ਦਾ ਸਾਈਜ਼ ਲੈਣ ਆਈ ਹਾਂ, ਮਤਲਬ ਮੈਂ ਉਹਨਾਂ ਦੇ ਡਿਮੈਂਸ਼ਨ ਲਵਾਂਗੀ ਵੀ ਕਿੰਨੇ ਬਾਏ ਕਿੰਨੇ ਦਾ ਪੱਲਾ ਗਾ, ਤਾਂ ਉਹ ਤੋਂ ਬਾਅਦ ਮੈਂ ਉਹਦੀ ਜਾ ਕੇ ਡਿਜ਼ਾਈਨਿੰਗ ਕਰੂੰਗੀ ਤੇ ਉਹ ਤੋਂ ਬਾਅਦ ਮੈਂ ਉਹਦੀ ਲੇਜ਼ਰ ਤੇ ਕਟਿੰਗ ਕਰੂੰਗੀ।
ਹੂੰ ਉਹ ਇਹ ਸਾਰਾ ਕੰਮ ਤੁਸੀਂ ਹੀ ਕਰੋਗੇ ਤੋਂ ਜੇ ਤੁਹਾਡੇ ਅਸਿਸਟੈਂਟ ਮਿਲ ਕੇ?
ਹਾਂਜੀ, ਇਹ ਸਾਰਾ ਕੰਮ ਮੈਂ ਆਪ ਕਰੂੰਗੀ ਤੇ ਮੈਂ ਆਪਦੀ ਅਸਿਸਟੈਂਟ ਨੂੰ ਨਾਲ ਨਾਲ ਸਿਖਾ ਵੀ ਰਹੀ ਹਾਂ।
ਅੱਛਾ, ਤੁਸੀਂ ਉਹਨਾਂ ਨੂੰ ਸਿਖਾ ਵੀ ਰਹੇ ਹੋ।
ਹਾਂਜੀ, ਉਹ ਇੱਧਰ ਮੇਰੇ ਨਾਲ ਅਸਿਸਟੈਂਟ ਹੈ, ਮੈਂ ਉਹਨਾਂ ਨੂੰ ਕੰਮ।
ਇਹ ਤੁਹਾਡੇ ਅਸਿਸਟੈਂਟ ਨੇ ਨਾਲ ਆ।
ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਭਾਈ ਅਸਿਸਟੈਂਟ ਵੀ ਨੇ ਉਹਨਾਂ ਦੇ ਨਾਲ। ਮੈਮ, ਇੱਕ ਮਿੰਟ, ਕੀ ਨਾਮ ਹੈ ਤੁਹਾਡਾ?
ਨਵਪ੍ਰੀਤ ਕੌਰ ਜੀ।
ਕਿਹੜੀ ਜਗ੍ਹਾ ਤੋਂ ਤੁਸੀਂ?
ਸਦੁੱਲੇ ਵਾਲੇ ਤੋਂ, ਡਿਸਟ੍ਰਿਕਟ ਮਾਨਸਾ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਛੇ ਮੰਥ।
ਇਹ ਕਿੰਨਾ ਟਾਈਮ? ਇੱਕ ਮਿੰਟ, ਉੱਚੀ ਬੋਲੋ ਥੋੜਾ, ਮੈਨੂੰ ਸੁਣ ਨਹੀਂ ਰਿਹਾ। ਕਿੰਨਾ?
ਛੇ ਮੰਥ।
ਹਾਂ, ਹੁਣ ਸਹੀ ਹੈ। ਓਕੇ, ਛੇ ਮਹੀਨੇ ਹੋ ਗਏ ਤੁਹਾਨੂੰ।
ਹਾਂਜੀ।
ਮੈਮ ਸਿਖਾ ਰਹੇ ਨੇ, ਵਧੀਆ ਸਿਖਾ ਰਹੇ ਨੇ?
ਹਾਂਜੀ, ਵਧੀਆ ਸਿਖਾ ਰਹੇ ਨੇ।
ਮੈਮ, ਕਿੰਨੀ ਕੁ ਗਲਤੀਆਂ ਕਰਦੇ ਨੇ?
ਬਹੁਤ ਘੱਟ ਗਲਤੀਆਂ ਕਰਦੇ ਨੇ, ਬਹੁਤ ਜਲਦੀ ਕੰਮ ਸਿੱਖ ਰਹੀ ਹੈ।
ਹੂੰ ਬਹੁਤ ਜਲਦੀ ਕੰਮ ਸਿੱਖਦੇ ਨੇ।
ਹਾਂਜੀ। ਹਾਂਜੀ।
ਕੋਈ ਗਲਤੀ ਮਾਫ ਕਰ ਦਿੰਦੇ ਹੋ, ਕੋਈ ਮਾੜੀ ਮੋਟੀ ਜੇ ਕਰ ਲੈਂਦੇ?
ਜੇ ਥੋੜ੍ਹੀ ਬਹੁਤ ਗਲਤੀ ਹੋਵੇ ਤਾਂ ਮੈਂ ਨਾਲ ਹੈਗੀ ਹਾਂ, ਮੈਂ ਤਾਂ ਹੀ ਨਾਲ ਕੰਮ ਸਿਖਾ ਰਹੀ ਹਾਂ ਜੀ।
ਹਾਂ, ਅਰੇ ਬਿਲਕੁਲ, ਮੈਂ ਕਹਿੰਦਾ ਆਲ ਦਾ ਬੈਸਟ ਆ, ਬਹੁਤ ਵਧੀਆ ਕੰਮ ਕਰ ਰਹੇ ਹੋ, ਸ਼ੁਕਰੀਆ ਬਹੁਤ। ਤੇ ਅਸੀਂ ਅੱਗੇ ਵੀ ਤੁਹਾਨੂੰ ਲੈ ਚੱਲਦੇ ਹਾਂ ਜਿੱਥੇ ਉਹਨਾਂ ਨੇ ਲੇਜ਼ਰ ਦੀ ਗੱਲ ਆਖੀ ਸੀ ਕਿ ਲੇਜ਼ਰ ਦੀ ਜਿਹੜੀ ਕਟਿੰਗ ਕੀਤੀ ਜਾਂਦੀ ਆ ਉਹ ਨੀਚੇ ਕੀਤੀ ਜਾਂਦੀ ਆ, ਅਸੀਂ ਤੁਹਾਨੂੰ ਉੱਥੇ ਵੀ ਲੈ ਕੇ ਚੱਲਾਂਗੇ ਤੇ ਉਸ ਦੇ ਨਾਲ ਨਾਲ ਤੁਹਾਨੂੰ ਅਸੀਂ ਜੈ ਸਿੰਘ ਜੀ ਉਹਨਾਂ ਨਾਲ ਵੀ ਜਿਹੜੀ ਗੱਲਬਾਤ ਸਾਰੀ ਕਰਵਾਵਾਂਗੇ। ਆਪਾਂ ਤੁਹਾਨੂੰ ਇੱਧਰ ਵੀ ਲੈ ਚੱਲਦੇ ਹਾਂ, ਉਹ ਸਾਹਮਣੇ ਖੜੇ ਨੇ ਜੈ ਸਿੰਘ ਜੀ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਵਾਉਂਦੇ ਆ। ਇਹ ਪੂਰੀ ਫੈਕਟਰੀ ਹੈ, ਉਰੇ ਜਿਵੇਂ ਪੈਨਲ ਬਣਾਏ ਜਾਂਦੇ ਨੇ ਜਿਹੜੇ ਵੱਡੇ ਮੌਲਾਂ ਦੇ ਵਿੱਚ ਲੱਗਦੇ ਨੇ, ਉਸ ਤਰੀਕੇ ਦੇ ਨਾਲ ਤੁਸੀਂ ਇਲੈਕਟ੍ਰੀਸ਼ਨ ਦਾ, ਵੈਲਡਿੰਗ ਦਾ, C N C machine, laser cutting, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਂਦੀਆਂ ਨੇ ਸਿੱਖਣ ਵਾਸਤੇ ਇੱਕ ਹੀ ਛੱਤ ਦੇ ਥੱਲੇ। ਤੇ ਸਭ ਤੋਂ ਵੱਡੀ ਗੱਲ ਇਹ ਆ ਜਾਂਦੀ ਹੈ ਕਿ ਤੁਸੀਂ ਉਰੇ ਸਿਰਫ ਆਪਣੇ ਬੱਚੇ ਨੂੰ ਲੈ ਕੇ ਆਉਣਾ ਹੈ, ਉਹਦੀ ਖਾਣ ਪੀਣ ਦਾ, ਰਹਿਣ ਦਾ ਸਾਰਾ ਖਰਚਾ ਫ੍ਰੀ ਹੁੰਦਾ ਏ। ਬਸ ਬੱਚਾ ਕੰਮ ਸਿੱਖਣ ਵਾਲਾ ਚਾਹੀਦਾ ਹੈ। ਕਿਉਂਕਿ ਹੁਣ ਗੱਲ ਇੱਦਾਂ ਆ ਰਹੀ ਹੈ ਕਿ ਸਰ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਜੀ।
ਫੈਕਟਰੀ ਦਾ ਰਾਊਂਡ ਤਾਂ ਕਰ ਲਿਆ ਸੀ।
ਅੱਛਾ ਅੱਛਾ, ਮਿਹਰਬਾਨੀ।
ਹਾਂ, ਮੈਂ ਕਿਹਾ ਸਾਰਿਆਂ ਨਾਲ ਗੱਲਾਂ ਬਾਤਾਂ ਵੀ ਹੋ ਗਿਆ, ਤੁਹਾਡੇ ਨਾਲ ਵੀ ਦੋ ਚਾਰ ਗੱਲਾਂ ਕਰ ਲਈਏ ਜਾਂਦੇ ਜਾਂਦੇ। ਸਰ ਸਤਿ ਸ਼੍ਰੀ ਅਕਾਲ, ਕੀ ਨਾਮ ਹੈ? ਕੀ ਨਾਮ ਹੈ ਜੀ?
ਠੀਕ ਹੈ ਜੀ, ਪਰ ਪ੍ਰਗਟ ਸਿੰਘ ਜੀ।
ਠੀਕ ਠਾਕ ਹੋ ਤੁਸੀਂ?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਇੱਕ ਇੱਕ ਗੱਲ ਸੁਣ ਰਿਹਾ ਸੀਗਾ, ਮੈਂ ਨਾ ਇੱਕ ਗੱਲ ਆਖੀ, ਮੈਂ ਕਿਹਾ ਫੋਨ ਫਾਨ ਯੂਜ਼ ਕਰਨ ਦੇ ਵਿੱਚ ਕਿੰਨੀ ਆ, ਕਈਆਂ ਨੇ ਕਿਹਾ ਕਿ ਚਲੋ ਠੀਕ ਆ, ਵਧੀਆ, ਨਹੀਂ ਇਸਤੇਮਾਲ ਹੁੰਦੇ, ਕਈਆਂ ਨੇ ਕਿਹਾ ਕਿ ਯਾਰ ਪਹਿਲਾਂ ਪਹਿਲਾਂ ਬੜਾ ਔਖਾ ਲੱਗਿਆ।
ਹਾਂਜੀ।
ਇੱਕ ਬੰਦਾ ਮੈਨੂੰ ਐਂ ਵੀ ਮਿਲਿਆ, ਉਹ ਕਹਿੰਦਾ ਯਾਰ ਠੀਕ ਹੈ ਘਰੇ, ਪਰ ਕਈ ਕਈ ਵਾਰ ਘਰੇ ਗੱਲ ਕਰਨ ਨੂੰ ਚਿੱਤ ਕਰ ਜਾਂਦਾ, ਤਾਂ ਇਸਤੇਮਾਲ ਕਰਨ 'ਚ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ।
ਹਾਂ, ਨਹੀਂ, ਘਰੇ ਗੱਲ ਕਰਨ ਵਾਸਤੇ ਫੈਸਿਲਿਟੀ ਹੈਗੀ ਹੈ, ਫੈਕਟਰੀ ਦਾ ਲੈਂਡਲਾਈਨ ਫੋਨ ਹੈ।
ਹੂੰ। ਅੱਛਾ।
ਹਾਂ, ਉਹ ਸਾਰੇ ਬੱਚਿਆਂ ਨੂੰ ਦੋ ਲਾਈਨਾਂ ਫੋਨਾਂ ਦੀਆਂ ਦਿੱਤੀਆਂ ਹੋਈਆਂ ਨੇ, ਲਗਾਤਾਰ ਇਹ ਆਪਦੀ ਗੱਲ ਕਰ ਸਕਦੇ ਨੇ। ਉਹ ਹੈ ਵੀ ਹਲੇ ਜਿਹੜਾ ਉਹ ਠੁੰਗਾ ਮਾਰਨ ਦਾ ਨਜ਼ਾਰਾ ਤੇ ਉਹ ਨਹੀਂ ਆਉਂਦਾ, ਉਹ ਨਹੀਂ ਆਉਂਦਾ।
ਹੂੰ। ਉਹ ਨਹੀਂ ਆਉਂਦਾ, ਉਹ ਨਹੀਂ ਆਉਂਦਾ, ਬਿਲਕੁਲ।
ਹਾਂ, ਬਾਕੀ ਕੋਈ ਤੰਗੀ ਨਹੀਂ ਹੈ।
ਹੁਣ ਇਹਦੇ ਵਿੱਚ ਨਾ ਇੱਕ ਅਹਿਮ ਸਵਾਲ ਇਹ ਰਹਿੰਦਾ ਆ, ਹੁਣ ਨਾ ਪੇਰੈਂਟਸ ਦੇ ਮਨਾਂ ਦੇ, ਬੱਚਿਆਂ ਦੇ ਮਨਾਂ ਦੇ ਵਿੱਚ ਇਹ ਗੱਲਾਂ ਸੀਗੀਆਂ ਕਿ ਅਸੀਂ ਪਲੱਸ ਟੂ ਕਰਦੇ ਸਾਰ ਚੱਲ ਜਾਵਾਂਗੇ, ਬਾਹਰ ਨੂੰ ਜਾਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਹੁਣ ਜਿਵੇਂ ਉਹਨਾਂ ਨੇ ਕਹਿ ਤਾ ਕਿ ਘੱਟੋ ਘੱਟ ਡਿਪਲੋਮਾ ਜਾਂ ਗ੍ਰੈਜੂਏਟ ਹੋਣਾ ਚਾਹੀਦਾ ਤਾਂ ਸਾਡੇ ਕੋਲ ਆ ਕੇ ਡਿਗਰੀ ਕਰ ਸਕਦਾ।
ਹਾਂਜੀ
ਇਸ ਨਾਲ ਕਾਲਜਾਂ ਦੇ ਵਿੱਚ ਵੀ ਰਾਹ ਖੁੱਲ੍ਹੇ ਨੇ, ਇਸ ਤਰ੍ਹਾਂ ਹੋਰ ਫੀਲਡਾਂ ਦੇ ਵਿੱਚ ਵੀ ਰਾਹ ਖੁੱਲ੍ਹੇ ਨੇ।
ਹਾਂਜੀ
ਹੁਣ ਤੁਹਾਨੂੰ ਕੀ ਲੱਗਦਾ ਕਿ ਜੇ ਅੱਜ ਦੇ ਟਾਈਮ ਦੇ ਵਿੱਚ ਕਿਸੇ ਬੱਚੇ ਨੇ ਆਪਣੇ ਫਿਊਚਰ ਵੱਲ ਨੂੰ ਦੇਖਣਾ ਆ ਬਾਰ੍ਹਵੀਂ ਤੋਂ ਬਾਅਦ, ਤਾਂ ਉਹ ਕਿਹੜੀ ਫੀਲਡ ਵੱਲ ਦੇਖਣਾ ਚਾਹੀਦਾ?
ਹਾਂਜੀ। ਦੇਖੋ ਜੀ, ਜਿਹੜਾ ਯੁੱਗ ਹੈ ਮਸ਼ੀਨੀ ਯੁੱਗ ਹੈ, ਇੰਜੀਨੀਅਰਿੰਗ ਦਾ ਯੁੱਗ ਹੈ। ਜੇ ਕਹਿ ਲਿਆ ਜਾਵੇ ਵੀ ਕੁੱਲ ਮਿਲਾ ਕੇ ਦੋ ਲਾਈਨਾਂ ਹੀ ਬਚਦੀਆਂ ਨੇ, ਜਾਂ ਮੈਡੀਕਲ ਜਾਂ ਇੰਜੀਨੀਅਰਿੰਗ।
ਹੂੰ
ਇੰਜੀਨੀਅਰਿੰਗ ਦੇ ਵਿੱਚ ਹਜ਼ਾਰਾਂ ਬ੍ਰਾਂਚਾਂ ਨੇ। ਮੈਂ ਇਹ ਸਮਝਦਾ ਵੀ ਬਾਕੀ ਕੁਛ ਆਉਂਦਾ ਹੋਵੇ ਨਾ ਆਉਂਦਾ ਹੋਵੇ, ਤੁਸੀਂ ਸਰਵੇ ਕਰੋ ਅਮਰੀਕਾ, ਇੰਗਲੈਂਡ, ਉੱਥੇ ਕਿੰਨਾ ਕੁ ਜਿਹੜੀ ਆਮ ਜਨਤਾ ਪੜ੍ਹਦੀ ਲਿਖਦੀ ਹੈ, ਉਹ ਲੋਕ ਹੱਥਾਂ ਦੇ ਕਾਰੀਗਰ ਇੰਨੇ ਬਣਦੇ ਨੇ। ਜਦੋਂ ਹੱਥਾਂ ਦੇ ਕਾਰੀਗਰ ਬਣ ਗਏ, ਉਹਨਾਂ ਨੂੰ ਸਾਰੀ ਸਮਝ ਆ ਗਈ, ਫਿਰ ਉਹ ਅੱਗੇ ਆਪਦੀ ਪੜ੍ਹਾਈ ਵੀ ਚਾਲੂ ਕਰਦੇ ਨੇ।
ਹੂੰ
ਅਸੀਂ ਕਹਿੰਦੇ ਵੀ ਪਹਿਲਾਂ ਅਸੀਂ ਇਹਨੂੰ ਡੀਸੀ ਲੈਵਲ ਤੱਕ ਪਹੁੰਚਾ ਲਈਏ, ਫਿਰ ਦੇਖਾਂਗੇ ਕੰਮ ਹੋਊਗਾ ਕਿ ਨਾ।
ਹੂੰ ਹੋਊਗਾ ਕਿ ਨਹੀਂ?
ਹਾਂ, ਉਹ ਨਹੀਂ ਠੀਕ ਨਹੀਂ ਹੈ। ਹੁਣ ਇਹ ਬੱਚੇ ਤੁਸੀਂ ਅੱਜ ਮਿਲੋ ਇੱਥੇ ਸਾਰਿਆਂ ਨੂੰ, ਦੇਖੋ।
ਬਿਲਕੁਲ, ਮੈਂ ਕਾਫੀ ਜਣਿਆਂ ਨਾਲ ਤਾਂ ਗੱਲਬਾਤ ਕਰਿਆ ਆ।
ਹਾਂ, ਵੀ ਉਹ ਸ਼ੁਰੂਆਤ ਆਪਦੀ ਕਰਦੇ ਨੇ, ਜਦੋਂ ਚਾਰ ਪੈਸੇ ਕਮਾਉਣ ਲੱਗ ਜਾਂਦੇ ਨੇ, ਦੁਨੀਆਦਾਰੀ ਦੀ ਸਮਝ ਆਉਣ ਆਉਂਦੀ ਹੈ। ਥੋੜ੍ਹਾ ਜਿਹਾ ਇਹਨਾਂ 'ਤੇ ਇੱਥੇ ਸਖਤੀ ਵੀ ਰੱਖੀ ਹੁੰਦੀ ਹੈ ਵੀ ਜਿਹੜਾ ਪਾਸਾ ਗਲਤ ਹੈ ਉੱਧਰ ਬੱਚੇ ਨਾ ਜਾਣ, ਕਿਉਂਕਿ ਉਹ ਥੋੜ੍ਹਾ ਟਾਈਮ ਹੈ ਜਿਹੜਾ ਸਾਨੂੰ ਬਾਉਂਡ ਰੱਖਣੇ ਪੈਣਗੇ।
ਹੂੰ
ਉਹ ਤੋਂ ਬਾਅਦ ਫਿਰ ਉਹ ਸਮਝ ਜਾਂਦੇ ਨੇ ਵੀ ਹਾਂ, ਆਹ ਪਾਸਾ ਸਾਡੇ ਲਈ ਸਹੀ ਹੈ ਜਾਂ ਨਾ।
ਬਿਲਕੁਲ, ਆਪਾਂ ਹੋਰ ਵੀ ਗੱਲਬਾਤ ਜਿਹੜੀ ਹੈ ਜ਼ਰੂਰ ਕਰਦੇ ਰਹਾਂਗੇ।
ਹਾਂ, ਹਾਂਜੀ ਹਾਂਜੀ।
ਤੇ ਤੁਸੀਂ ਅੰਦਰ ਦੇਖ ਸਕਦੇ ਹੋ ਕਿ ਜਿਵੇਂ ਕਈ ਮੁੰਡਿਆਂ ਨੇ ਇਹ ਗੱਲ ਵੀ ਆਖੀ ਹੈ ਕਿ ਹਾਂ ਆਹੀ ਸਮਾਂ ਆ, ਸੌ ਦੋ ਦੋ ਸਾਲ ਦਾ, ਤਿੰਨ ਸਾਲ ਦਾ ਸਮਾਂ ਹੈ ਜਿਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਰੋਕ ਕੇ ਜਾਂ ਠਰਮੇ ਨਾਲ ਚੱਲਣਾ ਹੈ। ਉਸ ਤੋਂ ਬਾਅਦ ਜਿਵੇਂ ਗਾਂਹ ਗਾਂਹ ਗੱਲਾਂ ਬਾਤਾਂ ਹੁੰਦੇ ਰਹਿੰਦੇ ਨੇ, ਉਸ ਹਿਸਾਬ ਨਾਲ ਚੱਲਦਾ ਰਹਿੰਦਾ। ਪ੍ਰਗਟ ਬਾਈ ਜੀ ਨੇ, ਉਹਨਾਂ ਨਾਲ ਵੀ ਜਿਹੜੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ਬਾਈ ਆ ਜਾਓ, ਆਪਾਂ ਅੰਦਰੋਂ ਮਾੜਾ ਜਿਹਾ ਇੱਕ ਗੇੜਾ ਕਢਾ ਦਿੰਦੇ ਹਾਂ। ਬਾਈ ਇੱਕ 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 ਗੱਲ ਦੱਸੋ, ਬੱਚੇ ਤੁਹਾਨੂੰ ਕਿੰਨਾ ਸਾਲ ਹੋ ਗਏ ਉਰੇ ਕੰਮ ਸਿਖਾਉਂਦਿਆਂ ਨੂੰ, ਸਿੱਖਦਿਆਂ ਨੂੰ? ਬੰਦਾ ਸਾਰੀ ਉਮਰ ਸਿੱਖਦਾ ਵੀ ਰਹਿੰਦਾ, ਸਿਖਾਉਂਦਾ ਵੀ ਰਹਿੰਦਾ। ਬਾਈ ਇੱਕ ਚੀਜ਼ ਦੱਸੋ, ਅੱਜ ਦੇ ਜਿਹੜੇ ਮੁੰਡੇ ਨੇ, ਕੁੜੀਆਂ ਨੇ, ਅੱਜ ਤੋਂ ਦਸ ਸਾਲ ਪਹਿਲਾਂ ਵਾਲਿਆਂ ਦੇ ਵਿੱਚ ਕਿੰਨਾ ਕੁ ਫਰਕ ਲੱਗਦਾ ਕਿ ਸਿਖਾ ਸਿੱਖਣ ਦੀਆਂ ਸ਼ਮਤਾ ਜਾਂ ਨਾ ਸਿੱਖਣ ਦੀ ਸ਼ਮਤਾ ਜਾਂ ਸਬਰ ਕਿੰਨਾ ਕੁ ਰੱਖਦੇ ਨੇ?
ਹਾਂਜੀ ਐਂ ਆ ਜੀ, ਸਿੱਖਣ ਵਾਲੀ ਗੱਲ ਤਾਂ ਇਹ ਹੈ ਵੀ ਇੰਟਰਸਟ ਹੋਣਾ ਚਾਹੀਦਾ ਬੱਚੇ ਦਾ। ਕਾਫੀ ਬੱਚੇ ਆਉਂਦੇ ਨੇ ਜਿਨ੍ਹਾਂ ਦਾ ਵਧੀਆ ਇੰਟਰਸਟ ਹੈ, ਉਹ ਵਧੀਆ ਸਿੱਖਦੇ ਨੇ।
ਕਈ ਕਈ ਮੈਂ ਇਹਦੇ ਵਿੱਚ ਇੱਕ ਹੋਰ ਗੱਲ ਜ਼ਰੂਰ ਪੁੱਛਣਾ ਚਾਹੁੰਦਾ, ਕਈ ਵਾਰ ਕੀ ਹੁੰਦਾ ਨਾ, ਮਾਪੇ ਚਾਹੁੰਦੇ ਹੁੰਦੇ ਨੇ ਇਹ ਚੀਜ਼ ਨੂੰ ਕਿ ਸਾਡਾ ਬੱਚਾ ਆਹ ਚੀਜ਼ ਕਰ ਲਵੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਸਾਡਾ ਪੁੱਤ ਜੇ ਆਹ ਚੀਜ਼ ਕਰ ਲਊਗਾ ਤਾਂ ਇਹਦਾ ਵਧੀਆ ਫੋਕਸ ਰਹਿੰਦਾ, ਪਰ ਬੱਚਾ ਨਹੀਂ ਅਪਣਾਉਣਾ ਚਾਹੁੰਦਾ ਹੁੰਦਾ ਉਹਦੇ ਵਿੱਚ।
ਹਾਂਜੀ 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 ਪੇਰੈਂਟਸ ਨੂੰ ਸਾਨੂੰ ਅਸਲ 'ਚ ਉਰੇ ਬੱਚੇ ਉਰੇ ਆਏ ਤੋਂ ਹੀ ਪਤਾ ਲੱਗਦਾ ਵੀ ਇਹਦਾ ਇੰਟਰਸਟ ਕਿੱਧਰ ਨੂੰ ਹੈ।
ਇਹਦੇ ਵਿੱਚ ਕੀ ਕੀ ਸਲਾਹ ਦਵੋਗੇ?
ਬੱਚੇ ਨੂੰ ਉਰੇ ਆ ਕੇ ਸਮਝ ਆ ਜਾਂਦੀ ਵੀ ਇੱਥੇ ਇੰਨੇ ਤਰ੍ਹਾਂ ਦੇ ਕੰਮ ਨੇ, ਇਹਦੇ ਵਿੱਚੋਂ ਆਹ ਕੰਮ ਮੇਰੇ ਸਮਝ ਆਉਂਦਾ ਹੈਗਾ, ਠੀਕ ਹੈ, ਅਤੇ ਉਹਦੇ ਮੁਤਾਬਕ ਬੱਚਾ ਜਿਹੜਾ ਕੰਮ ਉਧਰ ਨੂੰ ਮੂਵ ਹੋ ਜਾਂਦਾ।
ਹੂੰ
ਸਾਨੂੰ ਵੀ ਪਤਾ ਲੱਗਦਾ ਵੀ ਇਹਦਾ ਇਹਦੇ 'ਚ ਇੰਟਰਸਟ ਹੈ, ਠੀਕ ਹੈ, ਫਿਰ ਬੱਚਾ ਉਹੀ ਕੰਮ ਸਿੱਖ ਲੈਂਦਾ, ਉਹ 'ਚ ਐਕਸਪਰਟ ਵੀ ਹੋ ਜਾਂਦਾ।
ਹੂੰ
ਜੇ ਧੱਕੇ ਨਾਲ ਕਿਸੇ ਪਾਸੇ ਅਸੀਂ ਬੱਚੇ ਨੂੰ ਕਹਿੰਦੇ ਵੀ ਤੈਨੂੰ ਵਾਇਰਿੰਗ ਵਾਲੇ ਪਾਸੇ ਉਹਦਾ ਇੰਟਰਸਟ ਨਹੀਂ ਹੈਗਾ, ਵੈਲਡਿੰਗ ਵਾਲੇ ਪਾਸੇ ਹੈ, ਜੇ ਉਹਨੂੰ ਅਸੀਂ ਲਾਈ ਜਾਵਾਂਗੇ ਵਾਇਰਿੰਗ ਵਾਲੇ ਪਾਸੇ ਤਾਂ ਉਹਦਾ ਟਾਈਮ ਹੀ ਖਰਾਬ ਹੁੰਦਾ ਅਤੇ ਮਨ ਟਾਈਮ ਹੀ ਖਰਾਬ ਹੁੰਦਾ ਅਤੇ ਉਹ ਸਿੱਖ ਨਹੀਂ ਪਾਉਂਦਾ ਤਰੀਕੇ ਨਾਲ।
ਉਹਦਾ ਟਾਈਮ ਹੀ ਖਰਾਬ ਹੁੰਦਾ। ਜਿਵੇਂ ਹੁਣ ਜਿਵੇਂ ਉਹਨਾਂ ਨਾ ਜ਼ਿਆਦਾਤਰ ਜਿਵੇਂ ਮੈਂ ਨਾ ਬਾਈ ਉਹਨਾਂ ਨਾਲ ਗੱਲ ਕੀਤੀ, ਉਹਨਾਂ ਨਾਲ ਗਾਂਹ ਗੱਲਬਾਤ ਕੀਤੀ ਹੈ, ਤਾਂ ਜਿਵੇਂ ਇਲੈਕਟ੍ਰੀਸ਼ੀਅਨ ਨੂੰ ਲੈ ਕੇ ਇਲੈਕਟ੍ਰੀਸ਼ੀਅਨ ਦੇ ਨੇ ਇੱਕ ਮੁੰਡਾ ਇੱਕ ਉਧਰ ਸੀਗਾ ਕਿ ਵੈਲਡਿੰਗ ਦਾ ਕੰਮ ਤੇ ਇਲੈਕਟ੍ਰੀਸ਼ੀਅਨ ਦਾ, ਕਹਿੰਦਾ ਮੈਂ ਦੋ ਫੀਲਡਾਂ ਨਾਲ ਇਕੱਠੀਆਂ ਲੈ ਕੇ ਚੱਲਣੀਆਂ ਨੇ।
ਅਤੇ ਹਾਂਜੀ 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 ਹਾਂਜੀ
ਉਹ ਦੋ ਫੀਲਡਾਂ ਨੂੰ ਨਾਲ ਲੈ ਕੇ ਚੱਲਣਾ ਕਿ ਕਿੰਨੇ ਕੋਈ ਕਈ ਵਾਰ ਕੀ ਹੁੰਦਾ ਕਿ ਬੰਦਾ ਕਨਫਿਊਜ਼ ਹੋ ਜਾਂਦਾ ਕਿ ਦੋ ਬੇੜੀਆਂ 'ਚ ਪੈਰ ਧਰ ਲਿਆ, ਉਹ ਹਿਸਾਬ ਤਾਂ ਨਹੀਂ ਹੁੰਦਾ ਇਹ।
ਹੂੰ ਹੂੰ ਨਹੀਂ ਜੀ, ਇਹ ਜਿਹੜਾ ਕੰਮ ਹੈ ਇੱਕ ਦੂਜੇ ਨਾਲ ਰਿਲੇਟਡ ਹੈ, ਤਾਂ ਜੇ ਬੰਦਾ ਸਾਰੇ ਕੰਮ ਸਿੱਖ ਲੈਂਦਾ ਤਾਂ ਉਹ ਐਕਸਪਰਟ ਬਣ ਜਾਂਦਾ ਇਸ ਕੰਮ ਦਾ।
ਹੂੰ
ਜਿਵੇਂ ਮੈਂ ਮੈਂ ਸਾਰੀਆਂ ਲਾਈਨਾਂ ਦਾ ਕੰਮ ਪਹਿਲਾਂ ਸਿੱਖਿਆ ਸੀ, ਫੈਬਰੀਕੇਸ਼ਨ ਵੀ ਸਿੱਖਿਆ, ਵਾਇਰਿੰਗ ਦਾ ਕੰਮ ਵੀ ਸਿੱਖਿਆ, ਪੇਂਟ ਵੀ ਕਰਿਆ ਗਾ, ਤਾਂ ਜਾ ਕੇ ਤਾਂ ਅਸੀਂ ਸਾਰੇ ਕੰਮ ਨੂੰ ਮੈਨੇਜ ਕਰ ਰਹੇ ਹਾਂ ਅੱਜ।
ਹੂੰ
ਜੇ ਕੁਛ ਕੰਮ ਗਲਤ ਕਰ ਰਿਹਾ, ਜਿਵੇਂ ਫੈਬਰੀਕੇਸ਼ਨ ਵਾਲਾ ਕੁਛ ਗਲਤ ਕਰ ਰਿਹਾ, ਉਹਨੂੰ ਵੀ ਮੈਂ ਮੈਨੇਜ ਕਰ ਰਿਹਾ, ਵਾਇਰਿੰਗ ਵਾਲੇ ਕੰਮ ਨੂੰ ਵੀ ਮੈਨੇਜ ਕਰ ਰਿਹਾ ਗੇ। ਇਸ ਕਰਕੇ ਵੀ ਜੇ ਹੁਣ ਅਸੀਂ ਇੱਕ ਵਾਇਰਿੰਗ ਕਰਨੀ ਸਿੱਖ ਗਏ, ਠੀਕ ਹੈ, ਉਹਨੂੰ ਇਹ ਪਤਾ ਨਹੀਂ ਵੀ ਬਾਕਸ ਬਣਵਾਉਣਾ ਕਿੱਦਾਂ, ਠੀਕ ਹੈ।
ਹੂੰ
ਜੇ ਉਹਨੇ ਕੰਮ ਡਿਜ਼ਾਇਨ ਦੇ ਕੰਮ 'ਚ ਆਉਣਾ ਹੈ ਤਾਂ ਉਹਨੂੰ ਵਾਇਰਿੰਗ ਵੀ ਆਉਣੀ ਚਾਹੀਦੀ ਹੈ, ਸਮਾਨ ਫਿਟਿੰਗ ਵੀ ਕਰਨਾ ਆਉਣਾ ਚਾਹੀਦਾ, ਅਤੇ ਉਹਨੂੰ ਇਹ ਵੀ ਪਤਾ ਹੋਣਾ ਚਾਹੀਦਾ ਬਾਕਸ ਬਣਦਾ ਕਿੱਦਾਂ, ਤਾਂ ਹੀ ਉਹ ਕਿਸੇ ਨੂੰ ਗਾਈਡ ਕਰਕੇ ਆਪਦਾ ਬਾਕਸ ਬਣਵਾ ਸਕਦਾ।
ਬਣਦਾ ਕਿੱਦਾਂ ਹੈ? ਹੂੰ
ਫੈਬਰੀਕੇਸ਼ਨ ਨੂੰ ਤਾਂ ਨਹੀਂ ਪਤਾ ਹੈਗਾ ਵੀ ਮੈਂ ਬਾਕਸ ਬਣਾਉਣਾ, ਠੀਕ ਹੈ, ਉਹ ਤਾਂ ਇਲੈਕਟ੍ਰੀਕਲ ਵਾਲੇ ਬੰਦੇ ਨੂੰ ਹੀ ਪਤਾ ਵੀ ਮੈਨੂੰ ਮੈਂ ਇੱਕ ਵਾਇਰਿੰਗ ਕਰਨੀ ਹੈ, ਮੈਂ ਇੱਕ ਸਟਾਰਟਰ ਬਣਾਉਣਾ, ਉਹਦੇ ਵਾਸਤੇ ਮੈਨੂੰ ਆਹ ਸਾਈਜ਼ ਦਾ ਬਾਕਸ ਚਾਹੀਦਾ।
ਬਿਲਕੁਲ।
ਬਾਕਸ ਉਹ ਤਾਂ ਬਣਵਾਊਗਾ ਜੇ ਉਹਨੂੰ ਖੁਦ ਨੂੰ ਆਉਂਦਾ ਹੋਊ ਬਾਕਸ ਬਣਵਾਉਣਾ, ਤਾਂ ਹੀ ਉਹ ਫੈਬਰੀਕੇਸ਼ਨ ਨੂੰ ਸਮ ਸਮਝਾ ਸਕੂਗਾ ਫੈਬਰੀਕੇਟਰ ਨੂੰ, ਨਹੀਂ ਤਾਂ ਉਹਨੂੰ ਸਮਝਾਇਆ ਹੀ ਨਹੀਂ ਜਾਣਾ ਵੀ ਬਣਾਉਣਾ ਕੀ ਹੈਗਾ, ਠੀਕ ਹੈ।
ਹੂੰ ਬਿਲਕੁਲ, ਸਮਝਾਏ ਨਹੀਂ ਜਾਣਾ। ਬਿਲਕੁਲ
ਇਸ ਕਰਕੇ ਵੀ ਕੰਮ ਸਾਰੇ ਸਿੱਖਣੇ ਜ਼ਰੂਰੀ ਨੇ, ਥੋੜ੍ਹਾ ਥੋੜ੍ਹਾ ਸਮਾਂ ਹੈ ਜਿਹੜਾ ਉਹ ਸਾਰੇ ਕੰਮਾਂ ਦੇ ਵਿੱਚ ਲਾਉਣਾ ਚਾਹੀਦਾ, ਠੀਕ ਹੈ।
ਲਾਉਣਾ ਚਾਹੀਦਾ ਤਾਂ ਤੁਹਾਨੂੰ ਬੇਸ ਪਤਾ ਹੋਣਾ ਚਾਹੀਦਾ ਕਿ ਇਹ ਚੀਜ਼ ਕਿੱਥੋਂ ਸ਼ੁਰੂਆਤ ਹੁੰਦੀ ਹੈ।
ਬਿਲਕੁਲ ਬਿਲਕੁਲ ਉਹਨੂੰ ਇਹ ਵੀ ਪਤਾ ਹੋਣਾ ਚਾਹੀਦਾ ਵੀ ਲੇਜ਼ਰ 'ਤੇ ਇਹ ਕਿਵੇਂ ਕੱਟਿਆ ਜਾਂਦਾ ਹੈ ਜਾਂ ਬੈਂਡ ਕਿਵੇਂ ਹੁੰਦਾ ਹੈ, ਵੈਲਡਿੰਗ ਕਿਵੇਂ ਕਰਨੀ ਹੈਗੀ, ਠੀਕ ਹੈ, ਸਾਰਾ ਕੰਮ ਉਹਨੂੰ ਆਉਣਾ ਚਾਹੀਦਾ।
ਹੂੰ
ਇਹੀ ਅਸੀਂ ਬੱਚੇ ਨੂੰ ਚੈਨ ਬਣਾਈ ਹੋਈ ਹੈ ਸ਼ੁਰੂ ਤੋਂ ਹੀ।
ਬਿਲਕੁਲ
ਬੱਚਾ ਉੱਧਰੋਂ ਚੱਲਦਾ ਹੈਗਾ, ਫੈਬਰੀਕੇਸ਼ਨ ਦੇ ਵਿੱਚ ਆਉਂਦਾ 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 ਵਾਇਰਿੰਗ ਵਾਲੇ ਪਾਸੇ ਨੂੰ ਆ ਜਾਂਦਾ। ਮਤਲਬ ਇਸ ਹਾਂ ਸਾਰੇ ਕੰਮ ਉਹਦੇ ਹੱਥਾਂ ਵਿੱਚ ਦੀ ਨਿਕਲ ਜਾਂਦੇ ਨੇ ਔਰ ਬੱਚੇ ਦਾ ਇੰਟਰਸਟ ਵੀ ਪਤਾ ਲੱਗ ਜਾਂਦਾ ਵੀ ਕਿਹੜੇ ਕੰਮ 'ਚ ਹੈ।
ਚੱਲ ਜਾਂਦਾ। ਔਰ ਇਹ ਜ਼ਿਆਦਾਤਰ ਬੱਚੇ ਕਿੰਨਾ ਕੁ ਸਮਾਂ ਲਾਉਂਦੇ ਨੇ ਉਹਦੇ ਕੰਮ ਸਿੱਖਣ ਵਾਸਤੇ? ਕਿਉਂਕਿ ਇਹ ਆਮ ਸਵਾਲ ਹੁੰਦਾ ਕਿ ਬਾਈ ਜੀ ਕਿੰਨਾ ਟਾਈਮ ਰਹਿਣਾ ਪੈਣਾ ਮੈਨੂੰ ਜਾਂ ਕਿੰਨਾ ਟਾਈਮ ਸਿੱਖਣਾ ਪੈਣਾ।
ਇਹ ਵੀ ਉਹ ਬੱਚੇ ਦੇ ਧਿਆਨ ਦੇਣ 'ਤੇ ਹੈ ਜੀ।
ਬੱਚੇ ਕਈ ਵਾਰ ਇੱਥੇ ਮੈਂ ਦੇਖੇ ਨੇ ਵੀ ਦੋ ਦੋ ਤਿੰਨ ਤਿੰਨ ਮਹੀਨਿਆਂ 'ਚ ਹੀ ਕਿੰਨਾ ਕੰਮ ਸਿੱਖ ਜਾਂਦੇ ਨੇ ਜੀ, ਠੀਕ ਹੈ, ਆਪਦੀਆਂ ਜ਼ਿੰਮੇਵਾਰੀਆਂ ਚੱਕ ਲੈਂਦੇ ਨੇ। ਜਿਹੜਾ ਬੱਚਾ ਜ਼ਿੰਮੇਵਾਰੀ ਸਮਝ ਕੇ ਕੰਮ ਕਰ ਲੈਂਦਾ, ਉਹ ਜਲਦੀ ਸਿੱਖ ਲੈਂਦਾ। ਜਿਹੜਾ ਬੱਚਾ ਟਾਈਮ ਪਾਸ ਕਰਨ ਆਉਂਦਾ, ਅਸੀਂ ਦੇਖ ਵੀ ਲੈਂਦੇ ਹਾਂ ਕਈ ਬੱਚੇ ਟਾਈਮ ਪਾਸ ਹੀ ਕਰਦੇ ਨੇ, ਬੜੇ ਧੱਕੇ ਨਾਲ ਉਹਨਾਂ ਨੂੰ ਕੰਮ ਲਾਉਣਾ ਪੈਂਦਾ, ਧੱਕੇ ਨਾਲ ਹੀ ਚਲਾਉਣਾ ਪੈਂਦਾ ਹੈਗਾ, ਠੀਕ ਹੈ।
ਹੂੰ
ਬੱਚੇ ਤੇ ਡਿਪੈਂਡ ਹੈ ਇਹ ਕਿੰਨਾ ਟਾਈਮ ਉਹ, ਹਾਂ ਕਿੰਨਾ ਉਹਦਾ।
ਕਿੰਨਾ ਟਾਈਮ ਉਹ ਲਾਉਂਦਾ ਆ।
ਜਿਵੇਂ ਹੁਣ ਇੱਕ ਕਲਾਸ ਦੇ ਵਿੱਚ ਲਾ ਲਓ, ਇੱਕ ਫਸਟ ਵੀ ਆਉਂਦਾ, ਇੱਕ ਫੇਲ ਵੀ ਹੋ ਜਾਂਦਾ।
ਹੂੰ
ਕਲਾਸ ਵੀ ਉਹੀ ਹੈ, ਟੀਚਰ ਵੀ ਉਹੀ ਹੈ ਤੇ ਕਿਤਾਬਾਂ ਵੀ ਉਹੀ ਨੇ।
ਕਿਤਾਬਾਂ ਵੀ ਉਹੀ ਨੇ,
ਗੱਲ ਵੀ ਇੰਟਰਸਟ ਦੀ ਹੈ, ਜ਼ਿੰਮੇਵਾਰੀ ਚੱਕਣ ਦੀ ਹੈ, ਠੀਕ ਹੈ।
ਜ਼ਿੰਮੇਵਾਰੀ ਤੇ ਇੰਟਰਸਟ ਦੀ ਹੈ। ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ ਤੇ ਅਸੀਂ ਵੀ ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ।
ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ। ਗੱਲ ਇੱਦਾਂ ਆ ਜਾਂਦੀ ਹੈ ਕਿ ਹੁਣ ਸਮਾਂ ਸ਼ਾਇਦ ਥੋੜ੍ਹਾ ਜਿਹਾ ਬਦਲਣ ਜਾ ਰਿਹਾ, ਕਰਵਟ ਲਊਗਾ, ਕਰਵਟ ਇਸ ਤਰ੍ਹਾਂ ਨਾਲ ਲਊਗਾ ਕਿ ਬਾਹਰ ਜਾਣ ਦੇ ਦੌਰ ਬਹੁਤ ਤੇਜ਼ ਸੀ, ਹਰੇਕ ਕੋਈ ਚਾਹੁੰਦਾ ਸੀ ਕਿਸੇ ਨਾ ਕਿਸੇ ਤਰੀਕੇ ਨਾਲ। ਬਹੁਤ ਆਮ ਪੰਜਾਬੀਆਂ ਦਾ ਸਭ ਤੋਂ ਫੇਵਰਟ ਦੇਸ਼ ਕਹਿ ਸਕਦੇ ਹਾਂ ਆਪਾਂ ਇਹ, ਉਹ ਕੈਨੇਡਾ ਆ। ਕੈਨੇਡਾ ਦੇ ਵਿੱਚ ਜਾਣ ਦੀ ਗੱਲ ਆ ਜਾਂਦੀ ਹੈ, ਪਰ ਜਿਸ ਹਿਸਾਬ ਨਾਲ ਕੈਨੇਡਾ ਦੀ ਗਾਈਡਲਾਈਨਸ ਹੁਣ ਆਈਆਂ ਨੇ, ਉਸ ਹਿਸਾਬ ਨਾਲ ਆਪਾਂ ਨੂੰ ਆਉਣ ਵਾਲਾ ਭਵਿੱਖ ਆਪਣੇ ਪੰਜਾਬ ਦਾ ਜਾਂ ਆਪਣੇ ਪੰਜਾਬੀ ਨੌਜਵਾਨ ਮੁੰਡਿਆਂ ਦਾ, ਕੁੜੀਆਂ ਦਾ, ਉਹਨਾਂ ਦਾ ਕਿਤੇ ਨਾ ਕਿਤੇ ਸੋਚਣ 'ਤੇ ਮਜਬੂਰ ਹੋ ਚੁੱਕੇ ਨੇ ਕਿ ਅਸੀਂ ਪਲੱਸ ਟੂ ਤੋਂ ਬਾਅਦ ਕਿਹੜੀ ਫੀਲਡ, ਜੇ I T I ਜਾਂਦੇ ਹਾਂ ਤਾਂ I T I ਦੇ ਵਿੱਚ ਕਿਹੜੀ ਸਟਰੀਮ ਨੂੰ ਜਾਂ ਕਿਹੜੀ ਫੀਲਡ ਨੂੰ ਚੁਣਨਾ ਹੈ, ਜਾਂ ਆਪਾਂ ਡਿਪਲੋਮਾ ਕਰਨਾ ਸ਼ੁਰੂ ਕਰਦੇ ਹਾਂ ਤਾਂ ਡਿਪਲੋਮੇ ਦੇ ਵਿੱਚ ਕਿਹੜੀ ਜਗ੍ਹਾ ਜਾਂ ਕਿਹੜੀ ਫੀਲਡ ਨੂੰ ਚੁਣਨਾ ਹੈ। ਜੇ ਬੀ ਏ ਕਰ ਰਹੇ ਹੋ ਜਾਂ ਐਮ ਸੀ ਏ ਕਰ ਰਹੇ ਹੋ, ਉਹ ਗੱਲ ਅਲੱਗ ਆ ਜਾਂਦੀ ਹੈ ਕਿ ਤੁਸੀਂ ਬੀ ਸੀ ਏ ਕਰ ਰਹੇ ਹੋ, ਬੀ ਬੀ ਏ ਕਰ ਰਹੇ ਹੋ, ਉਹ ਚੀਜ਼ਾਂ ਅਲੱਗ ਆ ਜਾਂਦੀਆਂ ਨੇ। ਜੇ ਤੁਸੀਂ ਇੰਜੀਨੀਅਰਿੰਗ ਵੱਲ ਨੂੰ ਜਾਣਾ ਆ ਤਾਂ ਜ਼ਰੂਰ ਇੱਕ ਇੱਕ ਵਾਰ ਤੁਸੀਂ ਜੈ ਸਿੰਘ ਜੀ ਨਾਲ ਸੰਪਰਕ ਜ਼ਰੂਰ ਕਰਨਾ। ਪਿੰਡ ਕੱਕੜਵਾਲ ਦੇ ਵਿੱਚ ਇਸ ਵਕਤ ਮੈਂ ਖੜ੍ਹਾ ਆ, ਪਿੰਡ ਜਿਹੜਾ ਸ਼ਹਿਰ ਧੂਰੀ ਬਿਲਕੁਲ ਨੇੜੇ ਲੱਗਦਾ ਆ। ਅਸੀਂ ਇਹੀ ਉਮੀਦ ਰੱਖਾਂਗੇ ਕਿ ਆਪਣੇ ਬੱਚਿਆਂ ਦੇ ਭਵਿੱਖ ਦੇ ਵਾਸਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਇੱਕ ਚੰਗੀ ਗਾਈਡ ਲਾਈਨ ਮਿਲ ਜੂਗੀ ਇੱਕ ਬੱਚੇ ਨੂੰ, ਉਹਦਾ ਭਵਿੱਖ ਉਹਦਾ ਭਵਿੱਖ ਵੀ ਜਿਹੜਾ ਆ ਉਹ ਸੰਵਰ ਜੂਗਾ। ਅਸੀਂ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋਗੇ। ਤਦ ਤੱਕ ਲਈ ਮੈਨੂੰ ਜਾਣੀ ਹਰਮਿੰਦਰ ਖੰਨਾ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਰਹਿਮਤ ਟੀਵੀ। ਧੰਨਵਾਦ।